ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਆਪਣੇ ਕੋਲ ਝੋਟੀਆਂ ਜਿਹੜੀਆਂ ਦਸਾਂ ਝੋਟੀਆਂ ਦਾ ਲੋਡ ਜਿਹੜਾ ਆਪਣੇ ਕੋਲ ਫਿਰ ਨਵਾਂ ਫਾਰਮ ਤੇ ਪਹੁੰਚ ਚੁੱਕਾ ਵਾ ਤੇ ਲੱਗੇ ਆ ਵੀਡੀਓ ਕਵਰ ਕਰਨ। ਤੇ ਜਿਹੜੀਆਂ ਝੋਟੀਆਂ ਆਪਣੇ ਕੋਲ ਪਹੁੰਚੀਆਂ ਨੇ, ਚੌਦਾਂ ਪੰਦਰਾਂ ਤੋਂ ਪਲੱਸ ਚੱਲਣ ਵਾਲੀਆਂ ਝੋਟੀਆਂ ਨੇ, ਪੰਦਰਾਂ ਤੋਂ ਪਲੱਸ ਵਾਲੀਆਂ ਟੌਪ ਕਲਾਸ, ਸਾਰੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ। ਤੇ ਬਾਕੀ ਇਹ ਵੀ ਸਰਪੰਚ ਨਾਲ ਕਰਦੇ ਹਾਂ ਗੱਲਬਾਤ।
ਜੇ ਉਦੋਂ ਕਹੋਗੇ ਨਾ ਉਦੋਂ ਲਈ ਨਾਲ ਹੀ ਆ ਗਏ।
ਤੇ ਬਾਕੀ ਇਹ ਆ ਵੀ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ ਫਾਰਮ ਤੇ ਆਣ ਕੇ, ਨਰਕ ਪਰਖ ਇੱਥੇ ਤੁਸੀਂ ਆਪਣੀ ਆਪ ਕਰਨੀ ਆ। ਬਾਕੀ ਸਰਪੰਚ ਹੋਣਾ ਨਾਲ ਕਰਨੇ ਆ ਗੱਲ, ਡਿਟੇਲ ਲੈਂਦੇ ਆ ਤੇ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ।
ਹਾਂਜੀ ਹਾਂਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਫੋਲੋ, ਲਾਈਕ, ਕਮੈਂਟ, ਸ਼ੇਅਰ ਕਰੋ।
ਹਾਂਜੀ ਸਰਪੰਚ ਜੀ, ਹਾਂਜੀ ਹਾਂਜੀ।
ਤੇ ਅੱਜ ਸਮਾਂ ਹੈਗਾ ਜੇ ਇੱਕ ਵੱਜ ਕੇ ਚੁਤਾਲੀ ਮਿੰਟ, ਅਠਾਈ ਤਰੀਕ।
ਹਾਂਜੀ ਸਰਪੰਚ ਜੀ। ਹਾਂਜੀ ਸਰਪੰਚ ਜੀ।
ਵੀਡੀਓ ਅਪਲੋਡ ਹੋਣ ਲੱਗੀ ਸਰਪੰਚ ਡੇਅਰੀ ਫਾਰਮ ਤੋਂ।
ਹਾਂਜੀ ਸਰਪੰਚ, ਹਾਂਜੀ।
ਬਾਕੀ ਬਹੁਤੀਆਂ ਗੱਲਾਂ ਬਾਤਾਂ ਨਹੀਂ ਕਰਨੀਆਂ, ਕਿਉਂਕਿ ਥੋੜ੍ਹਾ ਜਿਹਾ ਆਪਣਾ ਏਰੀਆ ਜਿਹੜਾ ਵਾ ਕੋਈ ਕੁਦਰਤੀ ਆਫਤ ਦੇ ਨਾਲ, ਪਾਣੀ ਦੇ ਨਾਲ ਹੋਇਆ।
ਹਾਂਜੀ ਸਰਪੰਚ ਜੀ। ਹਾਂਜੀ ਹਾਂਜੀ।
ਤੇ ਅਸੀਂ ਵੀ ਮੱਝਾਂ ਬਸ ਸੇਲ ਦੀ ਕਰਨੀ ਹੈ, ਕਿਉਂਕਿ ਆਪਾਂ ਵੀ ਬਿਲਕੁਲ ਬਾਰਡਰ ਦੇ ਕੰਢੇ ਤੇ ਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਆਪਣਾ ਨੰਬਰ ਦਿੱਤਾ ਹੋਇਆ ਸਕਰੀਨ ਤੇ, ਜਿੰਨਾ ਵੀਰਾਂ ਭਰਾਵਾਂ ਨੂੰ ਲੋੜ। ਬਾਕੀ ਕੱਲ ਆਪਣੀ ਜਿੰਨੀ ਕੁ ਕੋਸ਼ਿਸ਼ ਕਰਾਂਗੇ ਉਹ ਆਪਾਂ ਪਹੁੰਚ ਰਹੇ ਹਾਂ ਕੱਲ, ਤੇ ਜਿੰਨਾ ਸਰਦਾ ਵਰਦਾ ਆਪਾਂ ਕਰਾਂਗੇ।
ਹਾਂਜੀ ਹਾਂਜੀ ਹਾਂਜੀ।
ਆਪਣਾ ਨੰਬਰ ਦਿੱਤਾ ਵੀ ਸੰਪਰਕ ਕਰ ਸਕਦੇ, ਵਿੱਚ ਦੱਸਿਆ ਵੀ ਜੇ ਕਿਸੇ ਨੂੰ ਰਹਿਣ ਸਹਿਣ ਦੀ ਦਿੱਕਤ ਆਉਂਦੀ ਆ, ਪਿੰਡ ਭੋਲੇਕੇ ਆ ਸਕਦਾ, ਤੇ ਜਿੰਨੇ ਜੋਗੇ ਹੈਗਾ ਨਾ ਸਹਿਯੋਗ ਦੇਵਾਂਗੇ, ਕਿਉਂਕਿ ਇਹ ਤਾਂ ਜਿਹੜੇ ਕੰਮ ਹੁੰਦੇ ਆ ਜੀ ਰਲ ਮਿਲ ਕੇ ਹੁੰਦੇ ਆ ਜੀ।
ਸਹੀ ਗੱਲ ਹੈ, ਸਹੀ ਗੱਲ। ਹਾਂਜੀ ਸਰਪੰਚ, ਹਾਂਜੀ। ਹਾਂਜੀ ਹਾਂਜੀ। ਹਾਂਜੀ ਸਰਪੰਚ ਜੀ, ਹਾਂਜੀ ਹਾਂਜੀ। ਹਾਂਜੀ ਸਰਪੰਚ ਜੀ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਹੁਤੀਆਂ ਗੱਲਾਂ ਬਾਤਾਂ ਨਾ ਕਰਦੇ ਹੋਏ ਤੇ ਵੀਡੀਓ ਸ਼ੁਰੂ ਕਰਦੇ ਆ, ਨਾਲ ਨਾਲ ਮੱਝਾਂ ਦੇ ਦਰਸ਼ਨ ਕਰਾਈਏ ਤੇ ਨਾਲ ਨਾਲ ਗੱਲਾਂ ਬਾਤਾਂ ਕਰੀਏ।
ਗੱਲਾਂ ਬਾਤਾਂ ਜੀ ਕਿੱਧਰੋਂ ਕਰੀਏ ਸਰਪੰਚ ਜੀ ਸ਼ੁਰੂ ਅੱਜ?
ਹਾਂਜੀ। ਤੇ ਗੁਰੂ ਮਹਾਰਾਜ ਕਿਰਪਾ ਕਰੇ, ਜਿੱਥੇ ਵੀ ਕਿਤੇ ਆਫਤ ਆਈ ਜੇ ਅੱਗੇ ਵਾਂਗੂ ਹੱਸਣ ਵਸਣ, ਕਿਉਂਕਿ ਜੇ ਸਾਡੇ ਵੀਰ ਭਰਾ ਕੁਛ ਦੋ ਰੁਪਈਏ ਕਮਾਈ ਹੋਊਗੀ ਉਹਨਾਂ ਨੂੰ ਜਾਂ ਉਹਨਾਂ ਦੀ ਫਸਲਾਂ ਮਤਲਬ ਵਧੀਆ ਹੋਣਗੀਆਂ ਤੇ ਵਪਾਰੀ ਵਰਗ ਜਾਂ ਹਰ ਕੋਈ ਵਰਗ ਉਹਦਾ ਫਿਰ ਹੀ ਉਹਦੀ ਤਰੱਕੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਫੇਰ ਹੀ ਫੇਰ ਹੀ ਫੇਰ ਹੀ ਮੰਨਣ ਵਾਲੀ ਗੱਲ ਹੈ।
ਤੇ ਚਲੋ ਮਹਾਰਾਜ ਕਿਰਪਾ ਹੀ ਕਰੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ।
ਹਾਂਜੀ ਹਾਂਜੀ ਸਰਪੰਚ ਜੀ, ਹਾਂਜੀ। ਤੇ ਅੱਜ ਫਿਰ ਇੱਧਰੋਂ ਕਰ ਲਈਏ ਸ਼ੁਰੂ ਫਿਰ।
ਹਾਂਜੀ, ਇੱਧਰੋਂ ਕਰ ਲਓ।
ਹਾਂਜੀ ਹਾਂਜੀ। ਇਹ ਪਹਿਲੇ ਨੰਬਰ ਤੇ ਬੂਰੀ ਆ ਗਈ ਜੀ।
ਇਹ ਬੂਰੀ ਝੋਟੀ ਆ ਗਈ ਜੇ।
ਹਾਂਜੀ।
ਆਹ ਮੱਝ ਦਿਖਾਉਣੀ ਨਹੀਂ, ਬੂਰੀ ਝੋਟੀ ਆ ਗਈ ਏ। ਇਹ ਝੋਟੀ ਗੱਭਣ ਜੇ।
ਅੱਛਾ ਜੀ।
ਹਾਂਜੀ, ਇਹ ਝੋਟੀ ਦਾ ਥੋੜੀ ਜਿਹੀ ਨਾ ਜ਼ਿਆਦਾ ਦੁੱਧ ਵਾਲੀ, ਇਹਨੂੰ ਦੋ ਚਾਰ ਦਿਨ ਹਟ ਕੇ ਪਾਵਾਂਗੇ, ਵੇਚਾਂਗੇ।
ਠੀਕ ਹੈ, ਠੀਕ ਹੈ ਜੀ।
ਇਹ ਝੋਟੀ ਗੱਭਣ ਆ ਬੂਰੀ, ਉਹ ਤਾਂ ਖੋਲ ਕੇ ਤੋਰ ਦੇ ਝੋਟੀ ਮਾੜੀ ਜੀ।
ਹਾਂਜੀ। ਲਓ ਜੀ, ਬੂਰੀ ਝੋਟੀ ਗੱਭਣ ਤੇ ਨੋਕ ਆ ਗਿਆ, ਨੋਕ ਵਾਲਾ ਥਣ ਆ ਗਿਆ।
ਨੋਕ ਵਾਲਾ ਥਣ ਆ ਗਿਆ ਝੋਟੀ ਦਾ ਜੀ।
ਲਓ ਜੀ, ਕਿੰਨੇ ਦਿਨ ਲੈ ਜੂ ਸਰਪੰਚ ਜੀ ਇਹ?
ਅਜੇ ਝੋਟੀ ਦੇ ਅੱਠ ਕੁ ਦਿਨ ਲੈ ਜਾਊਗੀ, ਅੱਠ ਤੋਂ ਨੌ ਦਿਨ।
ਅੱਠ ਤੋਂ ਨੌ ਦਿਨ। ਵੇਖੋ ਜੀ, ਲੇਵਾ ਲੂਵਾ ਅਡਰ ਉਡਰ ਬਿਲਕੁਲ ਸੋਹਣਾ ਤਿਆਰ ਕਰ ਰਹੀ ਆ।
ਮੂੰਹ ਚਾਰ ਦੰਦ ਹੋਊਗੀ, ਸੂਆ ਦੂਜਾ ਹੋਊਗਾ।
ਦੂਸਰਾ ਸੂਆ।
ਹਾਂਜੀ ਹਾਂਜੀ।
ਬਾਕੀ ਵੇਖੋ ਜੀ, ਥਣ ਨੋਕ ਵਾਲਾ ਆ ਗਿਆ, ਬਾਕੀ ਸੋਹਣੀ ਸੁਨੱਖੀ। ਤੇ ਜੇ ਆਪਾਂ ਬਾਕੀ ਸਿੰਗ ਰਿੰਗ ਦੀ ਤੁਹਾਨੂੰ ਦਿਖਾ ਦਿੰਦੇ ਆ, ਬਿਲਕੁਲ ਟੌਪ ਆ।
ਲੇਵਾ ਲੇਵਾ ਬਾਹਲਾ ਭੈੜਾ, ਬਹੁਤ ਚੰਗੀ ਝੋਟੀ ਆ
ਲਓ ਜੀ, ਗੱਭਣ।
ਗੱਭਣ।
ਲਓ ਜੀ, ਬੂਰੀ ਦੇ ਦਰਸ਼ਨ ਕਰੋ ਜੀ।
ਚੱਲ ਹੈ ਨੂੰ ਤੋਰ ਲਾ ਯਾਰ। ਲਓ ਜੀ, ਬੂਰੀ ਝੋਟੀ ਆ ਗਈ, ਗੱਭਣ ਆ ਗਈ ਤੇ ਪਿੱਠ ਪੂੜੇ ਦੀ ਕੁਆਲਿਟੀ ਬਹੁਤ ਚੰਗੀ ਆ ਤੇ ਸੋਹਣੀ ਸੁਨੱਖੀ। ਲਓ ਜੀ, ਨੋਕ ਵਾਲਾ ਥਣ ਆ ਗਿਆ ਤੇ ਆਰਡਰ ਉਡਰ ਤਿਆਰ ਬਿਲਕੁਲ ਕਰ ਰਹੀ ਆ ਤੇ ਇੱਕ ਹਫਤਾ ਲੈ ਲੈ ਜਾਏਗੀ ਝੋਟੀ ਤੇ ਸੋਹਣੀ ਤਿਆਰੀ ਕਰੂਗੀ।
ਦੋ ਦੋ ਲੰਮੀ ਤੋਰ।
ਲਓ ਜੀ, ਬਾਕੀ ਕਈ ਵੀਰ ਜਿਹੜੇ ਸ਼ੌਕੀਨ ਹੁੰਦੇ ਆ ਬੂਰੀ ਦੇ।
ਸਪੈਸ਼ਲ ਬੂਰੀ ਆ, ਐ ਜਿਹਨੂੰ ਬੂਰੀ ਕਹਿੰਦੇ ਉਹ ਬੂਰੀ, ਤੇਲੀਆ ਬੂਰੀ, ਕੋਈ ਕੱਚਾ ਰੰਗ ਨਹੀਂ ਹੈਗਾ।
ਹਾਂਜੀ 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 ਸਰਪੰਚ ਜੀ,
ਸਪੈਸ਼ਲ ਬੂਰੀ ਆ। ਥਣ ਲੇਵਾ ਵਿਖਾ ਦਿਓ ਕੱਟੀ ਨੂੰ ਕਿਹੜਾ ਲੱਗਾ ਵਾ।
ਮੈਂ ਨਾ ਸੋਹਣ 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 ਪੁਣਾ ਬਹੁਤ ਆ
ਸੋਹਣ ਵੇਖੋ ਤੇ ਥਣ ਵੇਖੋ, ਐ ਸੰਬਾ ਥਣ ਲੱਗਾ ਤੇ ਬਿਲਕੁਲ ਬਿੰਦੀਆਂ ਵਾਲਾ ਚੱਡਾ ਵਾ।
ਸੰਭਾ।
ਅਜੇ ਝੋਟੀ ਨੂੰ ਕੋਈ ਸੂਣ ਦਾ ਨਹੀਂ ਪਤਾ, ਸਾਰਾ ਲੇਵਾ ਪਿੱਛੇ ਕੱਢ ਕੇ ਮਾਰੂਗੀ।
ਲਓ ਜੀ, ਇੱਕ ਹਫਤਾ ਲੈ ਜਾਏਗੀ ਇਹਦੀ ਝੋਟੀ।
ਇੱਕ ਹਫਤਾ।
ਤੇ ਬਾਕੀ ਚਲੋ ਜੇ ਕੋਈ ਵੀਰ ਭਰਾ ਸ਼ੌਂਕੀ ਤੌਰ ਤੇ ਜਿਹਨੇ ਜਿਹਨੇ ਰੱਖਣੀ ਨਾ ਸ਼ੌਂਕ ਤੌਰ ਤੇ ਝੋਟੀ, ਉਹ ਮੇਰਾ ਵੀਰ ਐ ਵਧੀਆ ਸੋਹਣੀ ਸੁਨੱਖੀ ਆ। ਬਾਕੀ ਰਿੰਗ ਸਿੰਘ ਦੀ ਤੇ ਦੂਜਾ ਸੂਆ ਵਾ। ਤੇ
ਪਹਿਲੇ ਸੂਏ ਝੋਟੀ ਨੇ ਦੁੱਧ ਨਾ ਤੇਰਾਂ ਚੌਦਾਂ ਕਿਲੋ ਕੱਢਿਆ, ਆਪਣੇ ਬੰਦੇ ਪਰਖੀ ਹੋਈ ਝੋਟੀ ਆਪਾਂ ਲਈਏ।
ਅੱਛਾ ਜੀ, ਇਹ ਮਤਲਬ
ਹਾਂਜੀ ਹਾਂਜੀ ਦੁੱਧ ਸੋਲਾਂ ਸਤਾਰਾਂ ਕਿਲੋ ਚੋਈ, ਚਾਰ ਸਵੇਰੇ ਆਰਡਰ ਆਰਡਰ ਵਿਖਾ ਦਿਓ ਝੋਟੀ ਨੂੰ। ਬੜੀ ਜਾਤ ਕੁਆਲਿਟੀ ਨਸਲ ਵਾਲੀ ਝੋਟੀ।
ਲਓ ਜੀ, ਥਣ ਬਹੁਤ ਸੋਹਣਾ ਲੱਗਾ ਜੀ ਸਰਪੰਚ ਜੀ,
ਥਣ ਵੀ ਬਹੁਤ ਆ, ਲੇਵਾ ਤੇ ਝੋਟੀ ਅਜੇ ਹੋਰ ਮਾਰੂਗੀ। ਆ ਵੇਖੋ ਲੇਵਾ ਸਾਰਾ ਪਿੱਛੇ ਆਊ ਜਿੰਨਾ ਉਹ ਝੋਟੀ ਦਾ।
ਪਿੱਛੇ ਹੀ ਆਊਗਾ ਸਾਰਾ, ਭਾਵੇਂ ਪੈਰ ਰੱਖ ਕੇ ਉੱਤੇ ਚੜ ਜਾਓ।
ਹਾਂਜੀ, ਅਜੇ ਆਹ ਕੋਈ ਪੁੜਿਆਂ ਪੁੜਿਆਂ ਤੇ ਝੋਟੀ ਨੂੰ ਕੋਈ ਪਤਾ ਨਹੀਂ, ਤੇ ਚੌੜੀ ਚੌੜੀ ਬਹੁਤ ਜ਼ਿਆਦਾ ਝੋਟੀ।
ਹਾਂਜੀ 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 ਤੇ ਚਵਾ ਜੂਗੀ ਪੰਦਰਾਂ ਤੋਂ ਪਲੱਸ।
ਹਾਂਜੀ ਹਾਂਜੀ ਪੰਦਰਾਂ ਤੋਂ ਪਲੱਸ ਹੀ ਜਾਊਗੀ।
ਤੇ ਫਿਰ ਮੁੱਲ ਸਰਪੰਚ ਦਾ?
ਮੁੱਲ ਇਹਦਾ ਵੀ ਜੀ ਥੋੜਾ ਜਿਹਾ ਵੇਖੋ, ਸੌਰੀ ਜੇ, ਇਹਦਾ ਮੁੱਲ ਫੋਨ ਤੇ ਤਾਂ ਕਰਾਂਗੇ, ਜ਼ਿਆਦਾ ਰੇਟ ਨਹੀਂ ਹੈਗਾ, ਕੋਈ ਦੋ ਢਾਈ ਲੱਖ ਰੁਪਈਆ ਰੇਟ ਨਹੀਂ ਹੈਗਾ, ਕਿਉਂਕਿ ਮੱਝ ਕਿਸੇ ਵੇਲੇ ਨਾ ਮੱਝਾਂ ਸੂ ਸਵਾ ਕੇ ਦੁੱਧ ਤੇ ਚਾੜ ਕੇ ਵੇਚਣੀਆਂ ਪੈਂਦੀਆਂ, ਉਹਦਾ ਰੇਟ ਅਲੱਗ ਹੋਊ।
ਹਾਂਜੀ ਹਾਂਜੀ ਹਾਂਜੀ
ਬਾਕੀ ਜਿਹਦੇ ਵੀਰ ਚਾਹ ਬਣ ਉਹ ਫੋਨ ਤੇ ਗੱਲ ਕਰ ਲੇ, ਕੋਈ ਜ਼ਿਆਦਾ ਰੇਟ ਨਹੀਂ ਹੈਗਾ, ਕੋਈ ਦੋ ਢਾਈ ਲੱਖ ਵਾਲਾ ਕੰਮ ਨਹੀਂ ਹੈਗਾ, ਜਾਇਜ਼ ਰੇਟ ਤੇ ਦੇਵਾਂਗੇ ਬਿਲਕੁਲ ਨਾਰਮਲ।
ਫੋਨ ਤੇ ਕਰ। ਠੀਕ ਹੈ ਜੀ,
ਆਪਾਂ ਮੱਝਾਂ ਥੋੜਾ ਜਿਹਾ, ਕਿਉਂਕਿ ਆਪਾਂ ਵੀ ਥੋੜਾ ਜਿਹਾ ਮੱਝਾਂ ਦੇ ਚੋਂ ਕੋਈ ਕਮਾਈ ਦੇ ਚੱਕਰਾਂ 'ਚ ਬੜਾ ਮੱਝਾਂ ਵੇਚ ਕੇ ਖੁਸ਼ ਐ ਕੋਈ ਥੋੜਾ ਜਿਹਾ ਸਾਡਾ ਇਲਾਕਾ ਵਾ ਥੋੜਾ, ਅਸੀਂ ਵੀ ਉਹ ਇਲਾਕੇ ਦੇ ਵਿੱਚ ਹੀ ਆ, ਤੇ ਅਸੀਂ ਇਹਨੇ ਵੀ ਥੋੜੇ ਜਾਨਵਰ ਆਪਾਂ ਆਪਣੇ ਘਰੇ ਚੱਲ ਜਾਂਦੇ, ਠੀਕ ਨਹੀਂ ਗੱਲ ਜੀ?
ਰੇਟ ਜਾਇਜ਼ ਹੀ ਹੁੰਦੇ ਤੁਹਾਨੂੰ ਪਤਾ ਨਾ। ਹਾਂਜੀ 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 ਘਰੇ ਚੱਲ ਜਾ। ਹਾਂਜੀ ਹਾਂਜੀ ਹਾਂਜੀ
ਤੇ ਜਾਇਜ਼ ਰੇਟ ਤੇ ਦੇ ਦਾਂਗੇ। ਝੋਟੀ ਪਾਉਣੀ ਨਹੀਂ ਸੀ ਵੀਡੀਓ 'ਚ ਤਾਂ ਪਾਤੀ ਵੀ ਚਲੋ ਜੇ ਕੋਈ ਕਰਮ ਵਾਲਾ ਲੈ ਜਾਊਗਾ ਤੇ ਚਲੋ ਜਾ।
ਹਾਂਜੀ ਕੋਈ ਕੋਈ ਗੱਲ ਨਹੀਂ, ਕੋਈ ਨਹੀਂ ਭਾਈ, ਖੋਲ ਦੇ ਜੋਬਣਾ, ਖੋਲ ਦੇ।
ਹਾਂਜੀ ਹਾਂਜੀ ਖੋਲ ਕੇ ਪੁੱਤ ਤੋੜ ਕੇ
ਲਓ ਜੀ, ਝੋਟੀ ਗੱਭਣ ਆ ਤੇ ਚਲੋ ਝੋਟੀਆਂ ਦੇ ਵਿੱਚ ਮੈਂ ਬਾਈ ਨੂੰ ਕਹਿ ਤਾ ਵੀ ਥੋੜ੍ਹੇ ਸਾਈਡ ਤੇ ਬੰਨ੍ਹ ਦਿਓ ਝੋਟੀ ਨੂੰ। ਬਾਕੀ ਇਹ ਵੀ ਫੋਨ ਤੇ ਗੱਲਬਾਤ ਕਰ ਲਏ ਕੋਈ। ਤੇ ਬਾਕੀ ਰੇਟ ਜਿਹੜਾ ਦੋ ਢਾਈ ਲੱਖ ਨਹੀਂ ਹੈਗਾ। ਬਾਕੀ ਹਾਂਜੀ, ਸੋਹਣੀ ਸੁਨੱਖੀ ਹੈ।
ਜਾਇਜ਼ ਚੰਗੀ ਬਹੁਤ ਆ ਝੋਟੀ। ਹਾਂਜੀ ਹਾਂਜੀ
ਲਓ ਜੀ, ਆਪਾਂ ਦੂਜੇ ਫਾਰਮ ਤੇ ਵਾੜਤੀ ਹੈ ਝੋਟੀ ਤੇ ਬਾਕੀ ਚਲੋ ਮਾਨਤਾਨ ਹੋ ਜਾਊਗਾ, ਫੋਨ ਤੇ ਜ਼ਰੂਰ ਗੱਲ ਕਰੇ। ਤੇ ਅੱਗੇ ਦੋ ਨੰਬਰ ਤੇ ਸੂਈ ਹੈ ਸਰਪੰਚ ਜੀ ਇਹ।
ਇਹ ਜੀ ਖੀਰੀ ਕੱਟੀ ਜੇ, ਪਹਿਲਾ ਸੂਆ,
ਲਓ ਜੀ, ਪਹਿਲਾ ਸੂਆ। ਹਾਂਜੀ,
ਜਗਰਾਜ ਦੀ ਆਵ ਆ, ਨਵਾਬ ਦੀ ਮਗਰ ਕੱਟੀ ਆ, ਉਹ ਵੱਜੀ ਜੈਡ ਬਲੈਕ ਪਰਲੀ, ਚਾਰ ਤੋਂ ਪੰਜ ਦਿਨ ਦੀ ਸੂਈ
ਲਓ ਜੀ, ਜੁਗਰਾਜ ਦੀ ਨਵ। ਲਓ ਜੀ, ਨਵਾਬ ਦੀ ਕੱਟੀ ਹੈ ਜੀ ਮਗਰ, ਚਾਰ ਤੋਂ ਪੰਜ ਦਿਨ ਹੋ ਗਏ ਸੂਈ ਨੂੰ।
ਸੂਈ ਨੂੰ ਉਹ ਨਵਾਬ ਦੀ ਕੱਟੀ ਆ ਮਗਰ ਜਗਰਾਜ ਦੀ ਆਪ। ਤੇ ਜਿਹਦੀ ਕੱਦ ਦੀ ਗੱਲ ਕਰ ਲਓ ਵੀ ਜੀ, ਤੇ ਕੱਦ ਕਰਮ ਵਾਲੀ ਦਾ ਪਹਿਲਾਂ ਵਿਖਾ ਦਿਓ, ਮੇਰੇ ਲਾਗੇ ਖੜਿਆ ਵੀ ਮੇਰੇ ਮੋਢਿਆਂ ਬਰਾਬਰ ਹੁੰਦੀ ਹੈ ਝੋਟੀ, ਤੇ ਠੰਡੀ ਠੰਡੀ ਇੰਨੀ ਕਿ ਭਲਾ ਹੈਗੀ ਬੜੀ ਵਧੀਆ ਝੋਟੀ ਹੋ ਜੇ।
ਹਾਂਜੀ, ਲਓ ਜੀ, ਪੂਰਾ ਫੁੱਲ ਸਾਈਜ਼।
ਜਿਹੜੀ ਗੱਲ ਹੈਗੀ ਆਪ ਦੱਸਾਂਗੇ, ਕੋਈ ਥਣ ਘੱਟ ਵੱਧ ਸਾਈਡ ਦੀ ਕੋਈ ਗਰੰਟੀ, ਬਾਕੀ ਭਾਲ ਝੋਟੀ ਦੀ ਤਾਂ ਵੱਡੀ ਫੁੱਲ ਜੇ।
ਹਾਂਜੀ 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 ਵੱਡੀ ਫੁੱਲ ਸਾਈਜ਼।
ਤੇ ਵਿਖਾ ਦੇ ਜੋੜਾ ਖੋਲ ਕੇ ਕਰਾ ਦੇ ਦਰਸ਼ਨ, ਚੈੱਕ ਚੈੱਕ ਵਿਖਾ ਦੇ ਝੋਟੀ
ਲੈ ਜੋ ਬਣਾ, ਖੋਲ ਕੇ ਤੋਰ ਦੇ ਮੇਰਾ ਵੀਰ। ਪਿੱਠ ਪੁੜੇ ਦੀ ਬਹੁਤ ਸੋਹਣੀ ਸੁਨੱਖੀ, ਜਿਹਨੂੰ ਸੋਹਣੀ ਕਹਿ ਦਿੰਦੇ ਨੇ।
ਤੇ ਥਣ ਹੀ ਬਹੁਤ ਸੋਹਣਾ ਲੱਗਾ ਝੋਟੀ ਨੂੰ।
ਲਓ ਜੀ, ਖੀਰੀ ਝੋਟੀ। ਲਓ ਜੀ, ਸਿੰਗ ਰਿੰਗ ਦੀ ਵੇਖੋ ਜੀ, ਚੈੱਕ ਕਰੋ। ਓਕੇ ਰਿਪੋਰਟ ਜੀ, ਓਕੇ। ਤੋਰ ਦੇ ਮੇਰਾ ਵੀਰ। ਬਿਲਕੁਲ ਹਿੱਕ ਪਤਲੀ ਵਾਲੀ ਝੋਟੀ ਆ।
ਤੇ ਵੱਡੀ ਝੋਟੀ ਆ, ਜਗਰਾਜ ਦੀ ਧੀ ਏ।
ਹਾਂਜੀ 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 ਸਲੋ ਤੋਰ ਥੋੜੀ ਜੀ। ਲਓ ਜੀ, ਬਾਕੀ ਥਣ ਨੋਕਲਾ ਲੱਗਾ ਵਾ ਤੇ ਸੋਹਣੀ ਸੁਨੱਖੀ ਪਿੱਠ ਪੁੜੇ ਦੀ ਬਿਲਕੁਲ, ਜਿਹਨੂੰ ਕੱਦ ਹਾਈਟ ਹੁਈਟ ਲੰਥ ਲੁੰਥ ਬਿਲਕੁਲ ਫੁੱਲ ਸਾਈਜ਼ ਦੀ ਹੈ। ਸਿੰਗ ਰਿੰਗ ਦੀ ਬਹੁਤ ਸੋਹਣੀ ਆ। ਚੱਲ ਜਾਣ ਦੇ ਮੇਰਾ ਵੀਰ, ਜਾਣ ਦੇ। ਲਓ ਜੀ, ਲੰਬੀ ਲੰਬੀ ਬਹੁਤ ਹੈ ਝੋਟੀ।
ਇੰਨੀ ਕੁ ਕੱਟੀ ਠੰਡੀ ਠੰਡੀ ਆ ਨਾ, ਅੰਤ ਬੰਨਾ ਕੋਈ ਨਹੀਂ ਹੈਗਾ।
ਹਾਂਜੀ
ਐ ਝੋਟੀ ਠੰਡੀਆਂ ਸੀਲੀਆਂ, ਕੋਈ ਆ ਇੱਕ ਦੰਦ ਨਹੀਂ ਝੋਟੀਆਂ ਥੋੜਿਆ, ਸਾਰੇ ਸਾਰੇ ਦੰਦ ਖੜੇ ਆ ਝੋਟੀ।
ਹਾਂਜੀ ਹਾਂਜੀ ਠੀਕ ਹੈ ਜੀ, ਜਾਣ ਦਿਓ ਜੀ।
ਹਾਂਜੀ ਹਾਂਜੀ, ਬਹੁਤ ਠੰਡੀ ਠੀਕ ਝੋਟੀ ਜੀ।
ਲਓ ਜੀ, ਠੰਡੀ ਸੋਹਣੀ ਸੁਨੱਖੀ।
ਤੇ ਵੱਡੀ ਫੁੱਲ ਆ, ਕੋਈ ਛੋਟੀ ਝੋਟੀ ਨਹੀਂ ਆ, ਫੁੱਲ ਵੱਡੀ ਇਹਨੂੰ ਮਤਲਬ ਫੁੱਲ
ਲਓ ਜੀ, ਫੁੱਲ ਸਾਈਜ਼। ਲਓ ਜੀ, ਮਾੜੀ ਬੇਮੂਲੀ ਥੋੜੀ ਜਿਹੀ ਭਾਰ ਹੈਗੀ ਆ, ਬਾਕੀ ਇਹ ਵੀ ਬਿਲਕੁਲ ਐ ਬਰਾਬਰ ਜਿਹਨੂੰ ਕਹਿੰਦੇ ਨੇ। ਤੇ ਬਾਕੀ ਇਹ ਵੀ ਤੁਹਾਨੂੰ ਚਾਰ ਸਪੇਰੇ ਦਾ ਆਰਡਰ ਦਿਖਾ ਦਿੰਦੇ ਆ ਤੇ ਸੋਹਣੀ ਸੁਨੱਖੀ। ਲਓ ਜੀ।
ਇਹਦੋਂ ਚੋਲੋ ਨਾ, ਇੰਨੀ ਠੰਡੀ ਸੀਲ ਆ ਝੋਟੀ, ਬਹੁਤ ਜ਼ਿਆਦਾ ਠੰਡੀ ਸੀਲ।
ਅੱਛਾ ਜੀ, ਐਦਾਂ ਹੀ। ਲਓ ਜੀ, ਠੰਡੀ ਸੀਲ ਬਹੁਤ। ਦੁੱਧ ਕਿੰਨਾ ਸਮਝੀ ਹੋਣਾ?
ਦੁੱਧ ਨਾ ਸਟਾਰਟਿੰਗ ਜਿਹੜਾ ਦੁੱਧ ਨੇ ਗਿਆਰਾਂ ਕਿਲੋ ਸਟਾਰਟਿੰਗ ਆ, ਕਹਿਣ ਨੂੰ ਸੋਲਾਂ ਕਹੀਏ, ਸਤਾਰਾਂ ਕਹਿ ਦਈਏ, ਚੌਦਾਂ ਕਿਲੋ ਝੋਟੀ ਦੁੱਧ ਚਵਾਈ ਜਾਊਗੀ।
ਗਿਆਰਾਂ। ਹਾਂਜੀ ਹਾਂਜੀ ਹਾਂਜੀ
ਗਿਆਰਾਂ ਕਿਲੋ ਸਟਾਰਟਿੰਗ ਆ, ਕੱਟੀ ਮਗਰ ਨਵਾਬ ਦੀ।
ਹਾਂਜੀ ਹਾਂਜੀ
ਅਜੇ ਆਹ ਪੁੜੇ ਵੀ ਨਹੀਂ ਝੋਟੀ ਦੇ ਚੰਗੀ ਚੁੱਕੇ, ਚਾਰ ਪੰਜ ਦਿਨ ਦੀ ਸੂਈ, ਚਾਰ ਤੋਂ ਹੀ ਪੰਜਵਾਂ ਦਿਨ ਤੋਂ ਹੀ ਹੋਊਗਾ, ਸਾਢੇ ਚਾਰ ਦਿਨ ਹੀ ਹੋਣਗੇ ਸੂਈ ਨੂੰ।
ਹਾਂਜੀ ਹਾਂਜੀ ਠੀਕ ਹੈ ਜੀ। ਤੇ ਕਿੰਨੇ ਦੀ ਦੇ ਦੇਣੀ ਆ?
ਤੇ ਝੋਟੀ ਦਾ ਮੁੱਲ ਇੱਕ ਸੱਠ ਕਰਦੇ ਆ ਤੇ ਡੇਢ ਦੀ ਝੋਟੀ ਦੇ ਦਾਂਗੇ ਜੱਸ ਨੂੰ,
ਹਾਂਜੀ। ਲਓ ਜੀ, ਡੇਢ ਦੀ ਦਸ ਹਜ਼ਾਰ ਹੀ ਛੋਟ ਕਰ ਦੇਣੀ।
ਦਸ ਹਜ਼ਾਰ ਛੋਟ ਜੱਸ ਨੂੰ ਦੇਣ ਵਾਲੇ। ਪਰ ਝੋਟੀ ਵੇਖ ਲਓ, ਜੋਬਨ ਦੇ ਲਾਗੇ ਖੜਿਆ ਦੱਸੂਗੀ।
ਲਓ ਜੀ, ਝੋਟੀ ਸੁਣ,
ਇਧਰੋਂ ਹੋ ਕੇ ਦੱਸ ਦੋ ਇੱਕ ਵਾਰੀ ਵੀ ਆਪਣੇ ਮੋਢਿਆਂ ਦੇ ਬਰਾਬਰ ਦੀ ਆ।
ਡੇਢ ਦੀ ਨਹੀਂ ਮਿਲਦੀ ਝੋਟੀ ਜੀ।
ਖੀਰੀ ਕੱਟੀ ਏ, ਸਪੈਸ਼ਲ ਹੀ ਨਗ ਜੇ।
ਹਾਂਜੀ, ਨਾਗ ਸਪੈਸ਼ਲ ਕੱਟੀ, ਕੱਟੀ ਮਗਰ ਆ।
ਆਰਡਰ ਵਿਖਾ ਦੇ ਮੇਰਾ ਵੀਰ, ਚਾਰ ਫਿਰ ਅਗਲੇ ਪਾਸੋਂ ਲੇਵੇ ਵਿਖਾ ਦੇ, ਨਾੜਾ ਨਾੜਾ ਵਿਖਾ ਦੇ ਆਰਡਰ ਦੀਆਂ ਤੇ ਹਾਵੇ ਲੇਵਾ ਵੀ ਵਿਖਾ ਦੇ, ਝੋਟੀ ਨਾੜ ਵੀ ਮਿਲਕ ਲੈਣ ਆਉਂਦੀ।
ਹਾਂਜੀ, ਮਿਲਕ ਪੁਆਇੰਟ ਦੋ ਦੀ ਪੈਪ।
ਤੁਹਾਨੂੰ ਪਹਿਲਾਂ ਦੱਸ ਦੇਣਾ, ਅੱਜ ਚੱਕਰਾਂ 'ਚ ਨਹੀਂ ਪੈਣਾ ਕਮਾਈ ਵਾਲਾ, ਆਪਾਂ ਮਾਲ ਹੀ ਬਸ ਵੇਚਣਾ ਬਸ,
ਲਓ ਜੀ, ਅੱਗੇ ਆ ਗਈ ਫਿਰ ਇੱਕ ਸਪੈਸ਼ਲ ਜੈਡ ਬਲੈਕ।
ਸਪੈਸ਼ਲ ਹੀ ਏ।
ਤੋਰ ਤੇ ਫਿਰ ਤੋਰ ਕੇ ਫਿਰ ਵਿਖਾ ਤੇ ਫਿਰ ਗੱਲਾਂ ਬਾਤਾਂ ਕਰਦੇ ਆ।
ਦੂਜਾ ਸੂਆ, ਛੇ ਦੰਦ ਜੇ ਮੂੰਹ, ਪਰ ਵਿਖਾ ਦੇ ਵੀ ਇਹਨੂੰ ਆਰਡਰ ਕਹਿੰਦੀ ਮੈਨੂੰ ਕਰਮ ਵਾਲੀ ਲੱਗਾ ਹੋਊ ਮੈਂ ਵੇਖੀ।
ਹਾਂਜੀ। ਲਓ ਜੀ, ਆਰਡਰ ਉਡਰ ਬਹੁਤ ਸੋਹਣਾ ਸੁਨੱਖਾ ਲੱਗਾ ਵਾ ਤੇ ਪਿੰਡੇ 'ਚ ਨਾਲਾ ਨੂੜਾ ਬਹੁਤ ਆ, ਬਿਲਕੁਲ ਜੈਡ ਬਲੈਕ ਨਿੰਬੂ ਵਰਗੀ, ਨਿੰਬੂ ਦਾ ਜਿਹੜਾ ਕਾਜ ਵਰਗੀ ਹੁੰਦੀ ਜਿੱਦਾਂ ਮਤਲਬ ਮਾੜੀ ਜਿਹੀ ਬਸ ਉਹ ਚੀਜ਼ ਆ।
ਤੇ ਜੈਡ ਬਲੈਕ ਹੀ ਕਲੀ ਜੇ,
ਲਓ ਜੀ, ਚੈੱਕ ਕਰੇ ਕੋਈ ਮੇਰਾ ਵੀਰ ਭਰਾ।
ਲੇਵੇ ਦੇ ਵੀ ਨਾੜਾਂ ਦਾ ਪਿੰਡੇ 'ਚ ਵੀ ਨਾੜਾਂ।
ਹਾਂਜੀ ਹਾਂਜੀ, ਡਬਲ ਡਬਲ। ਤੇ ਇਹਦੇ ਮਗਰ ਕੀ ਆ ਗਿਆ ਜੀ?
ਕੱਟੀ ਜੇ।
ਇਹਦੇ ਮਗਰ ਕੱਟੀ, ਡਬਲ ਫਾਇਦਾ ਜੀ। ਸਿੰਗ ਰਿੰਗ ਦੀ ਬਹੁਤ ਸੋਹਣੀ ਸੁਨੱਖੀ ਆ, ਰੁਪਈਆ ਵੀ ਨਹੀਂ ਲੰਘਦਾ ਸਿੰਗ ਥਾਲੀ। ਜਾਂਦੇ ਬਾਈ, ਜਾਂਦੇ ਜਾਂਦੇ ਜਾਂਦੇ। ਲਓ ਜੀ।
ਇਹਦੇ ਸਾਰੇ ਸਰੀਰ ਤੇ ਬਿਜਲੀ ਘਰ ਬਣਿਆ ਪਿਆ, ਇੱਕ ਲੇਵੇ ਤੇ ਹੁੰਦਾ, ਇਹਦੇ ਸਾਰੇ ਸਰੀਰ ਤੇ ਹੀ।
ਹਾਂਜੀ ਹਾਂਜੀ ਸਰਪੰਚ ਜੀ, ਸਾਰੇ ਸਰੀਰ ਤੇ ਬਣਿਆ ਜੀ।
ਪਹਿਲਾਂ ਮੇਰਾ ਵੀ ਲੇਵਾ ਲੇਵਾ ਦਾ ਚਾਰ ਫੇਰੇ ਵਿਖਾ ਦੇ, ਨਾੜਾ ਦਾ ਇੱਥੇ ਖੜਾ ਕੇ ਵਿਖਾ ਦੇ ਪਈ ਝੋਟੀ।
ਲਓ ਜੀ, ਨਾਲਾ ਵੇਖੋ ਜੀ, ਬਿਜਲੀ ਘਰ ਹੀ ਬਣਿਆ।
ਹਾਂਜੀ।
ਤੇ ਬਾਕੀ ਚਵਾਜ ਵੀ ਤੇ ਸਰਪੰਚ ਜੀ ਸੌ ਦੇ ਸੌ ਹੀ ਹੋਣੀ ਆ।
ਚਵਾ ਦੀ ਵੀ ਜੀ ਮਾਲ ਆਪਾਂ ਤੁਹਾਨੂੰ ਪਹਿਲਾਂ ਗੱਲ ਦੀ, ਮੈਂ ਪਤਾ ਕਿਹੜੀ ਲੈਣੀ ਆ, ਮੈਂ ਲੈਣੀ ਆ ਪਹਿਲਾਂ ਤੇ ਉਹਦੀ ਜਾਤ, ਕੁਆਲਿਟੀ, ਨਸਲ, ਉਹਦਾ ਪਿਛੋਕੜ ਵੇਖਣਾ, ਫੇਰ ਮੱਝ ਦੀ ਖਰੀਦ ਕਰਨੀ, ਫੇਰ ਉਹਦਾ ਲੇਵਾ ਥਣ।
ਹਾਂਜੀ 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 ਲੇਵਾ।
ਚਵਾਈ ਦੀ ਆਪਾਂ ਮੈਂ ਮਾੜੀ ਨਹੀਂ ਚਵਾਈ ਦੀ ਮੈਂ ਮਾੜੀ ਪਰਲੇ ਵਾਰ ਪਹਿਲਾਂ ਹੁੰਦੀ ਨਹੀਂ, ਪਹਿਲੀ ਗੱਲ ਚਵਾਈ ਦੀ ਮਾੜੀ ਸੌ ਜੋ ਕਿ ਇੱਕ ਅੱਧੀ ਕਿਤੇ ਪੈ ਜੇ ਤੇ ਉਹ ਚਲੋ ਦੇ ਦੀ ਆ।
ਹਾਂਜੀ ਸਰਪੰਚ ਜੀ, ਹਾਂਜੀ। ਗੱਲ ਹਾਂਜੀ
ਬਾਕੀ ਲੇਵਾ ਵਿਖਾ ਦੋ ਝੋਟੀ ਨੂੰ ਤੇ ਜੈਡ ਬਲੈਕ ਹੀ ਕਾਲੀ ਆ, ਥੋੜੇ ਬਹੁਤੇ ਵਾਲ ਆ, ਥੋੜੇ ਬਹੁਤੇ ਵਾਲ ਹੀ ਆ ਇਹਦੇ ਚਿੱਟੇ ਕਾਲੇ, ਬਾਕੀ ਚੰਗੀ ਚੰਗੀ ਬਹੁਤ ਹੈ ਜੀ।
ਹਾਂਜੀ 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 ਹਾਂਜੀ। ਤੇ ਦੁੱਧ ਕਿੰਨਾ ਸਰਪੰਚ ਜੀ ਹੋਣਾ?
ਬਾਕੀ ਕਿਉਂਕਿ ਡੰਗਰ ਸਾਡੇ ਕੋਲ ਜ਼ਿਆਦਾ ਵਾ, ਕੱਟੀ ਕੱਟੇ ਦਾ ਉਹ ਬਾਕੀ ਬਾਅਦ ਚ ਫੋਨ 'ਚ ਪੁੱਛਿਓ, ਕੋਈ ਜੋੜ ਕੇ ਫਿਰ ਕਰ ਜਾਂਦਾ।
ਹਾਂ
ਤੁਹਾਨੂੰ ਪਹਿਲਾਂ ਗੱਲ ਦਿੰਦੇ ਆ, ਦੁੱਧ ਅੱਜ ਦੀ ਡੇਟ ਵਿੱਚ ਝੋਟੀ ਕੋਲੋਂ ਸਹੀ ਦੁੱਧ ਜਿਹੜਾ ਨਾ ਪੰਦਰਾਂ ਕਿਲੋ ਚੋਣ ਵਾਲਾ, ਅੱਠ ਦਿਨ ਸੂਈ ਨੂੰ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ। ਪੰਦਰਾਂ ਕਿਲੋ, ਅੱਠ ਦਿਨ ਸੂਈ ਨੂੰ ਪੰਦਰਾਂ ਕਿਲੋ ਬਿਲਕੁਲ ਡੱਬੇ ਮਾਰਵਾ।
ਠੀਕ ਆ ਜੀ ਗੱਲ, ਪੰਦਰਾਂ ਨਹੀਂ ਆਪਾਂ ਚੌਦਾਂ ਕਹਿ ਕੇ ਦੇਵਾਂਗੇ, ਹੈ ਪੰਦਰਾਂ ਆਪਾਂ ਚੌਦਾਂ ਕਹਿ ਕੇ, ਚੌਦਾਂ ਮੰਨ ਕੇ ਕੋਈ ਲਵੇ।
ਚੌਦਾਂ ਕਹਿ ਗਏ। ਹਾਂਜੀ ਹਾਂਜੀ ਹਾਂਜੀ।
ਅੱਠ ਦਿਨ ਦੀ ਸੂਈ ਆ, ਦੁੱਧ ਦੋ ਕਿਲੋ ਦਾ ਟਾਪਾ ਹੋਰ ਮਾਰੂ, ਸੋਲਾਂ ਤੋਂ ਪਲੱਸ ਰਹੂਗੀ, ਕਿਉਂਕਿ ਜਾਤ, ਕੁਆਲਿਟੀ, ਨਸਲ ਕਹਿਣ ਨੂੰ ਕੋਈ ਵੀਹ ਕਿਲੋ ਕਹਿ ਦਈਏ, ਨਸਲ ਜਾਤ ਕੁਆਲਿਟੀ ਬੜੀ ਝੋਟੀ।
ਸੋਲਾਂ ਤੋਂ ਪਲੱਸ ਰਹੋ। ਤੇ ਦੇਣੀ ਕਿੰਨੇ ਦੀ ਸਰਪੰਚ?
ਪਿੱਛੇ ਲੇਵਾ ਵੇਖ ਲਓ, ਅੱਡਰ ਅੱਡਰ ਵੇਖ ਲਓ ਲੇਵਾ,
ਲਓ ਜੀ, ਆਰਡਰ ਤੇ ਬਹੁਤ ਸੋਹਣਾ ਸੁਨੱਖਾ ਵਾ।
ਅਗਲੇ ਪਾਸੇ ਲੇਵਾ ਵਿਖਾ ਦਿਓ ਮੂਹਰੋਂ ਕਿੰਨਾ ਵਾ।
ਲਓ ਜੀ, ਬਿਲਕੁਲ ਗਾਲ ਪਛਾੜ ਦੀ ਬਿਲਕੁਲ ਬਰਾਬਰ, ਉਹਨਾਂ ਹੀ ਗਾਂਹ ਨੂੰ ਦੇਵਾ ਤੇ ਉਹਨਾਂ ਹੀ ਪਛਾਣ ਨੂੰ ਆ।
ਤੇ ਜੈਡ ਬਲੈਕ ਹੀ ਕਾਲੀ ਆ। ਹਾਂਜੀ ਹਾਂਜੀ।
ਤੇ ਕਿੰਨੇ ਦੀ ਦੇ ਦੇਣੀ ਸਰਪੰਚ ਜੀ ਫਿਰ?
ਇਹਦਾ ਝੋਟੀ ਦਾ ਮੁੱਲ ਇੱਕ ਨੱਬੇ ਕਰ ਲਈਏ ਤੇ ਇੱਕ ਪਚੱਤਰ ਦੀ ਝੋਟੀ ਦੇ ਦਾਂਗੇ ਜੱਸ ਨੂੰ, ਜਿਹੜਾ ਲੈ ਜਾਊਗਾ ਜ਼ਿਆਦਾ ਹੀ ਵਧੀਆ।
ਹਾਂਜੀ। ਲਓ ਜੀ, ਇੱਕ ਪਝੱਤਰ।
ਚੈੱਕ ਨਾ ਕੀ ਤੋਹਫਾ ਹੀ ਆ
ਲਓ ਜੀ, ਇੱਕ ਪਝੱਤਰ। ਹੁਣ ਛੋੜ ਵਾਲਾ ਹੀ ਫੋਨ ਕਰੇ।
ਛੋਟਾ ਹੁਣ, ਪਰ ਵੇਲੇ ਝੋਟੀ ਨੂੰ ਆਰਡਰ ਲੱਗਾ ਲਿਆ, ਕੋਈ ਇਹਨੂੰ ਟਾਈਮ ਨਹੀਂ ਲੱਗਾ, ਥਣਾ ਖਾਲੀ 'ਚ ਖੜੀ ਆ।
ਮੈਂ ਨਾ ਵੇਖੋ ਜੀ,
ਜਦੋਂ ਥਣ ਪਸਮੇ ਹੋਣਗੇ ਕੁਝ ਹੋਰ ਹੀ ਬਣੀ ਹੋਊਗੀ।
ਲਓ ਜੀ, ਗੱਲਾਂ ਗੱਲਾਂ ਕਹਿ ਦਿੰਦੇ ਆ। ਵੇਖੋ ਜੀ, ਬਿਲਕੁਲ ਕਾਈ ਵਰਗੀ ਤੇ ਆਰਡਰ ਆਰਡਰ ਦੀ ਕੁਆਲਿਟੀ ਬਹੁਤ ਚੰਗੀ ਆ ਤੇ ਪਿੰਡੇ 'ਚ ਨਾੜਾ ਬਿਲਕੁਲ ਬਰੀਕੀਆਂ। ਤੇ ਬਾਕੀ ਜਿਹੜਾ
ਇਹ ਅਸਲ ਹਰਿਆਣੇ ਦੀ ਖਾਨਾ ਵੇਖੋ ਕਿੱਡੀਆਂ ਕਿੱਡੀਆਂ ਝੋਟੀਆਂ ਸੂਈਆਂ।
ਦੁੱਧ ਦੁੱਧ ਦੀ ਗੱਲ ਕਰੀਏ, ਚਲੋ ਚੌਦਾਂ ਪੰਦਰਾਂ ਕਿਲੋ ਹੋਣੇ ਆ, ਕੋਈ ਵੀਹ ਕਿਲੋ ਵੀ ਹੋ ਸਕਦਾ ਚੰਗੀ ਸੇਵਾ ਵਾਲਾ।
ਕੋਈ ਵੀ ਜੀ ਸਾਬਤ ਕਰਦੇ ਸਾਡੀ ਮੈਂ ਪੰਜਾਬ ਦੀ ਮੈਂ ਫ੍ਰੀ ਦੇ ਦਾਂਗੇ। ਲੋਕਲ ਮੈਂ ਵੀ ਕਦੀ ਲਈ ਹੋਏ, ਮੰਡੀ ਦੀ ਮੈਂ ਵੀ ਲਈ ਹੋਏ, ਪੰਜਾਬ ਤੋਂ ਮੈਂ ਵੀ ਲਈ ਹੋਏ।
ਲਓ ਜੀ, ਫਰੀ ਦੇ ਦੇਣੀ।
ਗੱਲਾਂ ਲੋਕੀ ਮੂੰਹ ਨਾਲ ਬੜਾ ਕੁਝ ਕਹਿ ਦਿੰਦੇ ਆ, ਸਾਡੀ ਮੈਂ ਕਦੇ ਖੋਟੀ ਨਾ ਨਿਕਲੂਗੀ।
ਹਾਂਜੀ, ਸਹੀ ਗੱਲ ਹੈ।
ਸੇਵਾ ਕਰਨ ਵਾਲਾ ਬੰਦਾ ਅੱਗੇ ਹੋਵੇ, ਇਹ ਵਾਲੀ ਗੱਲ ਮੈਂ ਦੇ ਅੰਦਰ ਹੀ ਕੋਈ ਖੋਟ ਹੋਊਗੀ, ਸੇਵਾ ਅੱਗੇ ਤੁਸੀਂ ਕਰਨੀ ਹੈ।
ਸੇਵਾ ਵਾਲਾ ਚਾਹੀਦਾ ਬੰਦਾ, ਮੰਨਣ ਵਾਲੀ ਗੱਲ ਸਮਝੀ। ਇੱਕ ਪਝੱਤਰ ਦੀ।
ਇੱਕ ਪਝੱਤਰ ਦੀ।
ਅੱਗੇ ਆ ਗਈ ਜੀ।
ਇਹ ਸੁਪਰਸਟਾਰ ਝੋਟੀ ਏ, ਇਹ ਬਦਰੰਗੀ ਦੀ ਏ।
ਹਾਂਜੀ, ਬਦਰੰਗੀ ਦੀ।
ਤੇ ਜਿਨ੍ਹਾਂ ਕੋਲੋਂ ਪੁੱਛਿਆ ਨਾ, ਕਹਿੰਦੇ ਬਦਰੰਗੀ ਜਿਹੜੀ ਆ ਉਹਦਾ ਝੋਟਾ ਉਹਨਾਂ ਦਾ ਪੰਚਾਇਤੀ ਫੁੱਲ ਆ, ਉਹਦੀ ਝੋਟੀ, ਇਹਦੀ ਮਾਂ ਦਾ ਰਿਕਾਰਡ ਬੜਾ ਚੰਗਾ ਸੀ, ਉਹਦੀ ਬਲੱਡ ਲਾਈਨ ਤੋਂ ਚਾਰ ਦੰਦ ਸੂਆ ਪਹਿਲਾ।
ਉਹ ਉਹ ਬਲੱਡ ਲਾਈਨ ਚੋਂ ਆ। ਸੂਆ ਪਹਿਲਾ ਜੀ।
ਤੇ ਨਾੜਾਂ ਵਿਖਾ ਦੋ ਝੋਟੀ ਅੱਡ ਤੇ ਤੋਰ ਕੇ ਵਿਖਾ ਦੇ ਜੋਬਣਾ।
ਲਓ ਜੀ, ਬਿਜਲੀ ਘਾਰੀ ਬਿਜਲੀ ਘਾਰੀ ਬਣਿਆ। ਵੇਖੋ ਜੀ, ਸਿੰਘ ਰਿੰਗ ਦੀ ਇਹ ਵੇਖੋ ਜੀ।
ਇਹਦੇ ਵੀ ਸਰੀਰ ਤੇ ਨਾੜਾ ਹੀ ਨਾੜਾ ਤੇ ਬਿਜਲੀ ਘਾਰੀ ਲੇਵੇ ਦੇ ਬਣਿਆ ਪਿਆ ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਤੋਰ ਕੇ ਵੱਡੀ ਫੁੱਲ ਸਾਈਜ਼ ਜੋ।
ਵੱਡੀ ਫੁੱਲ, ਜਿਹੜੀ ਛੋਟੀ ਨੂੰ ਛੋਟੀ ਕਵਾਂਗੇ।
ਤੇ ਜੇ ਥਾਂ ਦੀ ਗੱਲ ਕਰੀਏ, ਨੋਕ ਵਾਲਾ ਥਾਂ ਆ ਗਿਆ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਆ, ਸੋਹਣੀ ਸੁਨੱਖੀ ਜਿਹਨੂੰ ਕਹਿੰਦੇ, ਲੰਬੀ ਤੇ ਕਾਫੀ ਲੰਬੀ ਆ। ਮਤਲਬ ਗੱਲ ਕਰੀ ਵੀ ਵੱਡੀ ਗੱਡੀ ਜੋ ਵੱਡੀ ਗੱਡੀ ਜਾਊ, ਛੋਟੇ ਹਾਥੀ 'ਚ ਨਹੀਂ ਜਾਂਦੀ। ਤੇ ਬਾਕੀ ਇਹ ਵੀ ਸਿੰਗ ਰਿੰਗ ਦੀ ਬਹੁਤ ਸੋਹਣੀ ਸੁਨੱਖੀ ਆ। ਜਾਂਦੇ ਜਾਂਦੇ ਜੋ ਜਾਂਦੇ ਜਾਂਦੇ।
ਜਾਂਦੇ ਮੇਰਾ ਵੀ ਜਾਂਦੇ ਵੀ।
ਇੱਥੇ ਲੇਵਾ ਵਿਖਾ ਦੇ, ਨਾੜਾਂ ਦੇ ਨਾੜਾਂ ਨਾੜਾਂ ਭਰੀਆਂ।
ਲਓ ਜੀ, ਆਰਡਰ ਆਰਡਰ ਬਹੁਤ, ਮਤਲਬ ਓਨਾ ਹੀ ਗਾੜ ਤੇ ਓਨੀ ਪਛਾੜ, ਬਾਕੀ ਸੋਹਣੀ ਸੁਨੱਖੀ। ਜੇ ਆਪਾਂ
ਇਹਦਾ ਮੇਰਾ ਵੀਰ ਸਿੰਗ ਵਿਖਾ ਦੇ, ਲੇਵਾ ਵਿਖਾ ਦੇ ਤੇ ਵੱਡੀ ਫੁੱਲੀ ਤੇ ਥੋੜੇ ਬਹੁਤੇ ਵਾਈ ਦੀ ਵਾਲ ਨਹੀਂ ਤੇ ਸਾਰੀ ਜੈਡ ਬਲੈਕ ਹੀ ਕਾਲੀ ਆ।
ਤਿੰਨ ਫੁੱਟ ਚੌੜੀ।
ਤੇ ਝੋਟੀ ਇੱਥੇ ਲੋਕਾਂ ਦੇ ਇੱਕ ਅੱਧੀ ਆ ਜਾਏ ਨਾ ਨਾੜਾਂ ਵਾਲੀ, ਕਹੀ ਜਾਣਗੇ ਨਾੜਾਂ ਵਾਲੀ, ਨਾੜਾਂ ਵਾਲੀ ਆ ਗਈ, ਨਾੜਾਂ ਵਾਲੀ ਆ ਗਈ।
ਹਾਂਜੀ, ਇਹਦੇ ਫਾਰਮ ਤੇ ਆਉਣੀ ਨਾਲ ਵਾਲੀਆਂ।
ਸਰਪੰਚ ਫਾਰਮ ਤੇ ਆਉਣੀਆਂ ਸਾਰੀਆਂ ਨਾੜਾਂ ਵਾਲੀਆਂ ਇੱਥੇ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਇੱਥੇ ਕਿ ਇੱਕ ਅੱਧੀ ਆ ਜਾਏ ਨਾ ਰੌਲਾ ਪਾੜਦਾ, ਮੇਰੇ ਕੋਲ ਨਾੜਾਂ ਵਾਲੀ ਆ ਗਈ ਏ, ਨਾੜਾਂ ਵਾਲੀ ਆ ਗਈ ਆ। ਇੱਥੇ ਆਉਣੀਆਂ ਜਿੰਨੀਆਂ ਨਾੜਾਂ ਵਾਲੀਆਂ।
ਹਾਂਜੀ ਹਾਂਜੀ, ਨਾਲਾਂ ਵਾਲੀਆਂ
ਇਹਦਾ ਕਰਾ ਦੇ ਕਰੀ ਮੇਰਾ ਇਧਰੋਂ ਨਾੜਾਂ ਨਾੜਾਂ ਚੱਕ ਦਰਸ਼ਨ ਕਰਾ ਦੇ ਲੇਵੇ ਫੇਰ ਵਿਖਾ ਕਰੀ ਮੈਂ ਮੇਰੇ ਤਸੱਲੀ ਕਰਾ ਮਨ ਨੂੰ।
ਨਾੜਾਂ ਸਰਪੰਚ ਦਿਖਾ ਦੀਆਂ ਨੇ ਤੇ ਦੁੱਧ ਹੁਣ। ਲਓ ਜੀ, ਤਸੱਲੀ ਕਰਾ ਦਿੰਦੇ ਫਿਰ।
ਇਹ ਇੱਕ ਅੱਧੀ ਨਹੀਂ, ਸਾਰੀਆਂ ਦੇ ਨਾੜਾਂ ਲੱਗੀਆਂ ਹੋਣਗੀਆਂ।
ਲਓ ਜੀ, ਲਓ ਜੀ, ਸਾਰਿਆਂ ਦੇ ਨਾੜਾਂ ਲੱਗੀਆਂ ਨੇ ਤੇ ਬਾਕੀ ਦੁੱਧ ਸਰਪੰਚ ਜੀ, ਦੁੱਧ ਦੀ ਗੱਲ
ਇਹ ਇੱਕ ਮੇਰਾ ਵੀਰ ਪਹਿਲਾਂ ਵਿਖਾ, ਥਣ ਖਾਲੀ, ਕੋਈ ਪਸਮੇ ਨਹੀਂ ਹੈਗੇ ਵੀ ਵਿਖਾ ਦੇ, ਕੋਈ ਪਸਮੀ ਨਹੀਂ ਹੈਗੀ, ਕੋਈ ਟਾਈਮ ਨਹੀਂ ਲੱਗਾ, ਕੋਈ ਨੂੰ ਏਕੜਾ ਨਹੀਂ ਲੱਗਾ ਮੇਰਾ ਭਰਾ।
ਬਿਲਕੁਲ ਖਾਲੀ। ਨਹੀਂ ਨਹੀਂ ਫਿਰ ਲਓ ਜੀ। ਹਾਂਜੀ ਹਾਂਜੀ,
ਤੇ ਸਿੰਗ ਵੇਲਾ ਰਿੰਗ ਤੇ ਕੱਦ ਇਹਦਾ ਵੱਡਾ ਹੀ ਫੁੱਲ ਜਿਹਨੂੰ ਕਹਿ ਦਈਏ, ਕੱਟੀ ਇਹਦੇ ਮਗਰ ਹੀ।
ਫੁੱਲ ਫੁੱਲ ਸਾਈਜ਼, ਕੱਟੀ ਮਗਰ।
ਤੇ ਮੁੱਲ ਜਿੰਨਾ ਮਰਜ਼ੀ ਝੋਟੀ ਦਾ ਕਰਾ ਲਾ, ਇਹ ਵੀ ਇੱਕ ਲੱਖ ਪਝੱਤਰ ਹਜ਼ਾਰ ਦੀ ਦੇਣੀ ਹੈ ਝੋਟੀ।
ਹਾਂਜੀ,
ਪਰ ਝੋਟੀ ਵੇਖ ਲਾ ਕੀ ਚੀਜ਼ ਆ, ਜੈਡ ਬਲੈਕ ਕਾਲੀ, ਪੂਛ ਦੀ ਵਿਖਾ ਦੇ, ਲੇਵਾ ਵਿਖਾ ਦੇ ਕੱਟੀ ਨੂੰ ਕੀ ਲੱਗਾ।
ਲਓ ਜੀ, ਇੱਕ ਲੱਖ ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ। ਵਿੱਥੀਆਂ ਵਿੱਥੀਆਂ ਵਿਖਾ ਦੇ ਕੱਟੀ ਜੇ।
ਲਓ ਜੀ, ਵੇਖੋ ਜੀ, ਬਟਨ ਲੱਗੇ ਮਗਰ, ਬਟਨ ਚੱਡੇ ਦੇ।
ਮੈਂ ਨਾ ਲੈਣੀ, ਮੈਂ ਨਾ ਕਹਿਣਾ ਸੁਪਰ ਸਟਾਰ ਹੀ ਲੈਣੀ। ਅਜੇ ਆਈਆਂ ਵਾ ਮੇਰੇ ਫਾਰਮ ਤੇ, ਸਰਪੰਚ ਦੇ ਦੋ ਤਿੰਨ ਦਿਨ ਫਾਰਮ ਤੇ ਆ ਵੇਲਾ ਇੱਕ ਦੋ ਹੀ ਆ ਵਾਲ ਸਾਰੇ ਨਹੀਂ ਨਾ, ਜੈਡ ਬਲੈਕ ਹੀ ਉਹ ਬਲੈਕ ਸੋਹਣੀ ਟੌਪ ਕੁਆਲਿਟੀ।
ਹਾਂਜੀ ਹਾਂਜੀ ਹਾਂਜੀ, ਮੈਂ ਨਾ ਸੋਹਣੀ ਸੋਹਣੀ ਸੁਨੱਖੀ, ਸੋਹਣੀ ਸੁਨੱਖੀ। ਤੇ ਹੋ ਜੂ ਮਾਨਦਾਨ ਕੋਈ।
ਤੇ ਬਦਰੰਗੀ ਦੀ ਆ ਝੋਟੀ, ਜਿੰਨਾ ਕੁ ਲਿਆ ਹੈ ਨਾ ਉਹਨਾਂ ਦੀ ਬਲੱਡ ਲੈ ਜੋ ਮਾਂ ਦਾ ਰਿਕਾਰਡ ਬੜਾ ਚੰਗਾ।
ਬਦਰੰਗੀ
ਪਹਿਲਾ ਸੂਆ ਚਾਰ ਦਿਨ ਐਵੇਂ ਨਹੀਂ ਝੋਟੀ ਨਾਲ ਲੇਵਾ ਤੇ ਨਾੜਾ ਨਾੜਾ ਲਈ ਫਿਰਦੀ।
ਨਾੜਾਂ ਲਈ ਫਿਰਦੀ। ਲਓ ਜੀ,
ਇਹ ਕੋਈ ਨਸਲ ਆ ਤੇ ਯਾਦ ਹੈ ਤੇ ਕੁਆਲਿਟੀ ਆ ਤੇ ਤਾਂ ਲਈ ਫਿਰਦੀ।
ਤਾਂ ਲਈ ਫਿਰਦੀ ਆ। ਹੋ ਜੂ ਮਾਨਦਾਨ ਕੋਈ।
ਮਾਨਦਾਨ ਕਰ ਦਿਆਂਗੇ।
ਲਓ ਜੀ, ਮਾਨਤਾਨ ਹੋ ਜੂਗਾ ਜੀ। ਤੇ ਅੱਗੇ ਆ ਗਈ ਸਰਪੰਚੀ।
ਇਹ ਵੇਖੋ ਕਹਿਣ ਹੁਣ ਇਹ ਵੀ ਕੱਟੀ ਪਲੂਣ ਜੇ,
ਹਾਂਜੀ
ਇਹ ਵੀ ਬੜੇ ਚੰਗੇ ਸੀਮਨ ਦੀ ਕੱਟੀ ਹੈ ਤੇ ਵੱਡੀ ਫੁੱਲ
ਹਾਂਜੀ ਸਰਪੰਚੀ, ਵੱਡੀ ਤੇ ਫੁੱਲ ਦਾ ਐਤਕਾਂ ਚੜ੍ਹ ਤੋਂ ਚੜ੍ਹ।
ਚੜ੍ਹਦੀ ਨੂੰ ਚੜ੍ਹਦੀ। ਪਹਿਲਾਂ ਦੀ ਖੋਲਾ ਤੂੰ ਖੋਲੇ ਨੂੰ ਸਿੰਗ ਕੁਆਲਿਟੀ ਮੇਰਾ ਭਰਾ ਵਿਖਾ ਦੇ ਝੋਟੀ ਨੂੰ ਕਿਹੜੀ ਲੱਗੀ ਆ।
ਹਾਂਜੀ, ਲਓ ਜੀ, ਸਿੰਗ ਵਾਲੀ ਬਿਲਕੁਲ ਬਿਲਕੁਲ ਨਿੱਕਾ ਨਿੱਕਾ ਸਿੰਗ।
ਤੇ ਬੂਥੀ ਵੇਖ ਲੈ ਜਿੱਦਾਂ ਕੌਲੀ 'ਚ ਪਾਣੀ ਪੀਣ ਵਾਲੀ ਆ। ਪੁੱਤ ਨਾ ਕੈਮਰੇ ਡਰਦੀਆਂ ਝੋਟੀਆਂ ਥੋੜੀਆਂ ਥੋੜੀਆਂ, ਉਹਨਾਂ ਦੇ ਮੱਝ ਦਾ ਪਤਾ ਨਹੀਂ ਕੀ ਹੋਣ ਲੱਗਾ।
ਸਹੀ ਗੱਲ ਹੈ, ਸਹੀ ਗੱਲ। ਹਾਂਜੀ ਹਾਂਜੀ ਹਾਂਜੀ, ਕੀ ਹੋਣ ਲੱਗਾ, ਮੰਨਣ ਵਾਲੀ ਗੱਲ ਹੈ ਸਰਪੰਚ ਜੀ।
ਖੋਲ ਪੁੱਤ ਖੋਲ ਤੇ ਥਣ ਵਿਖਾ ਦੇ ਕੱਟੀ ਨੂੰ ਕਿਹੜਾ ਲੱਗਾ।
ਲਓ ਜੀ, ਸੋਹਣੀ ਸੁਨੱਖੀ ਆ। ਹਾਂਜੀ ਹਾਂਜੀ ਹਾਂਜੀ, ਬਾਕੀ ਇਹ ਆ ਵੀ ਥੋੜਾ ਜਿਹਾ ਕੈਮਰੇ ਡਰਦੀ, ਕਾਹਲੀ ਪੈ ਜਾਂਦੀ ਝੋਟੀ। ਪਹਿਲਾ ਸੂਆ, ਪਿੱਠ ਪੁੜੇ ਦੀ ਤਿੰਨ ਫੁੱਟ ਇਹ ਵੀ ਚੌੜੀ ਜੋ। ਤੇ ਜੇ ਗੱਲ ਕਰੀਏ ਕੱਦ ਕੁੱਦ ਦੀ, ਐਤਕਾਂ ਫੁੱਲ ਸਾਈਜ਼ ਤਾਂ ਚੜ੍ਹ ਤੋਂ ਚੜ੍ਹ। ਜੇ ਦੂਜੀ ਦੀ ਗੱਲ ਕਰ ਲਈਏ, ਉਹ ਦੋ ਇੰਚੀ ਤਾਂ, ਜੇ ਅਗਲੇ ਬੰਨੇ ਹੋ ਜੀ ਤੇ ਉਹ ਦੋ ਇੰਚੀ ਤਾਂ। ਜਾਂ ਦੇ ਜੋਬਣਾ ਘੁਮਾ ਦੇ। ਲਓ ਜੀ, ਲੰਬੀ ਲੰਬੀ ਕਾਫੀ ਆ, ਸੋਹਣੀ ਸੁਨੱਖੀ, ਰਿੰਗ ਸਿੰਘ ਤੇ।
ਸਰੀਰ ਇਹਦੇ 'ਚ ਨਾੜਾਂ ਵੇ, ਲੇਵੇ 'ਚ ਵੀ ਨਾੜਾਂ ਤੇ ਸਰੀਰ 'ਚ ਵੀ ਨਾੜਾਂ।
ਹਾਂਜੀ ਹਾਂਜੀ, ਤੇ ਤੇ ਚਵਾ ਸਰਪੰਚ ਜੀ ਸੌ ਚੋਂ ਸੌ ਹੀ ਹੋਣਾ।
ਆ ਇੱਕ ਨੰਬਰ।
ਲਓ ਜੀ, ਚਵਾ ਇੱਕ ਨੰਬਰ।
ਚਵਾ ਦੀ ਬਿਲਕੁਲ ਇੱਕ ਨੰਬਰ ਆ ਗਈ ਝੋਟੀ।
ਚਵਾ ਝੂਠ ਨਹੀਂ ਮਾਰਾਂਗੇ, ਜਿਹੜੀ ਸੱਚਾਈ ਗੱਲ ਦੱਸਾਂਗੇ ਸੱਚਾਈ ਦੱਸਾਂਗੇ। ਚਵਾ ਦੀ ਮਾੜੀ ਨਿੱਗਰਿਆ ਬੀਬੀਆਂ ਭੈਣਾਂ ਕੋ ਔਖੀ ਚੋਈ ਜਾਣੀ, ਬੰਦੇ ਜਿੱਦਾਂ ਮਰਜ਼ੀ ਪਰਵਾਹ ਕੋਈ ਨਹੀਂ। ਗੱਲ ਦੱਸਾਂਗੇ ਕਲੀਅਰ, ਮੱਝ ਵਿਕੇ ਨਾ ਵਿਕੇ, ਗੱਲ ਦੱਸਾਂਗੇ ਸਾਫ।
ਥੋੜੀ ਜਿਹੀ ਮਤਲਬ। ਹਾਂਜੀ ਹਾਂਜੀ, ਸਹੀ ਹੈ, ਇਹ ਮੰਨ
ਹੇਰਾ ਫੇਰੀ ਨਾਲ ਕੰਮ ਕਰਨਾ ਤੇ ਨਾ ਕੀਤਾ, ਬੜਾ ਕੁਝ ਮਹਾਰਾਜ ਦਿੱਤਾ, ਝੂਠ ਮਾਰ ਕੇ ਕੰਮ ਨਹੀਂ ਕਰਨਾ।
ਤੇ ਦੁੱਧ ਕਿੰਨਾ ਸਮਝੇ?
ਝੋਟੀ ਕੋ ਦੁੱਧ ਅੱਜ ਦੀ ਡੇਟ ਵਿੱਚ ਬਾਰਾਂ ਕਿਲੋ ਚੋਣ ਵਾਲਾ, ਚੋਣ ਪਸਮਾ ਇੱਕ ਨੰਬਰ, ਲੇਵਾ ਵਿਖਾ ਦੇ, ਨਾੜਾ ਵਿਖਾ ਦੇ ਝੋਟੀ ਨੂੰ, ਕੋਈ ਟਾਈਮ ਨਹੀਂ ਲੱਗਾ।
ਹਾਂਜੀ
ਅਗਲੇ ਪਾਸੇ ਲੇਵਾ ਵਿਖਾ ਦੇ ਮੂਹਰਿਓ, ਕੱਟੀ ਮਗਰੀ ਤੇ ਸਿੰਗ ਵੇਲਾ ਪਲੂਣ ਕੱਟੀ
ਹਾਂਜੀ, ਪਲੂਣ ਕੱਢੀ, ਮਤਲਬ ਗੱਲ ਕਰੀ ਵੀ ਥੋੜੀ ਜਿਹੀ ਫਸਮਾ ਜਿਹੜਾ ਇੱਕਦਮ ਮਾਰ ਦਿੰਦੀ।
ਇੱਕਦਮ ਸੁੱਟਦੀ ਹੈ, ਕੋਈ ਪ੍ਰੋਬਲਮ ਨਹੀਂ ਹੈਗੀ।
ਤੇ ਕਿੰਨੇ ਦੀ ਦੇ ਦੇਣੀ ਆ?
ਬਾਕੀ ਜਿੱਦਾਂ ਮਰਜ਼ੀ ਚੋਈ ਜਾਓ, ਤੁਹਾਡਾ ਜੋਬਨ ਪਰਵਾਹ ਹੀ ਕੋਈ ਨਹੀਂ, ਜਿੱਦਾਂ ਨਾੜਾ ਨਾੜਾ ਨਾਲ ਭਰੀ ਪਈ ਆ।
ਕਿੰਨੇ ਦੇ ਦੇਣੀ ਤੁਸੀਂ?
ਝੋਟੀ ਦਾ ਮੁੱਲ ਇਹਦਾ ਵੀ ਇੱਕ ਸੱਠ, ਇਹ ਵੀ ਡੇਢ ਦੀ ਦੇ ਦਾਂਗੇ।
ਹਾਂਜੀ,
ਝੋਟੀ ਵੇਖ ਲਾ ਕਿੱਡੀ ਵੱਡੀ
ਲਓ ਜੀ, ਇੱਕ ਲੱਖ ਸੱਠ ਹਜ਼ਾਰ ਰੁਪਈਆ ਮੁੱਲ ਤੇ ਡੇਢ ਦੀ,
ਵੱਡੀ ਵੇਖ ਲਾ ਝੋਟੀ, ਅੰਤ ਬੰਨਾ ਕੋਈ ਨਹੀਂ ਹੋ।
ਫੁੱਲ ਸਾਈਜ਼ ਡੇਢ ਲੱਖ ਦੀ। ਭਾਅ ਵੇਖੋ ਯਾਰ ਨਿੱਕੇ।
ਤੇ ਥਾਣ ਵੇਖ ਲਾ, ਕੋਈ ਕੁੰਡੀ ਨਹੀਂ ਪਾਊਗੀ ਸਾਡਾ ਥਾਣ, ਕੋਈ ਲੈਣਾ ਨਹੀਂ ਦੇਣਾ, ਸਿੱਧੇ ਸੁੰਬਿਆਂ ਵਰਗੇ ਥਾਣ ਹੋਣਗੇ ਆ ਧਰਤੀ ਨੂੰ ਸੇਕ ਕਰਨ ਵਾਲੇ।
ਲਓ ਜੀ, ਬਾਕੀ ਫੋਨ ਤੇ ਗੱਲ ਕਰ ਕੋ ਹੋ ਜੂ ਮਾਨਤਾ। ਅੱਗੇ ਆ ਗਈ ਜੀ।
ਨੰਬਰ ਵੀ ਦੱਸ ਦਿਓ ਕਿੰਨੇ ਨੰਬਰ ਆ, ਉਹ ਹਿਸਾਬ ਨਾਲ ਨੰਬਰ ਵਾਈ ਆ ਕੰਮ ਚੱਲੂਗਾ।
ਇਹ ਨੰਬਰ ਬਾਬੇ ਦੀ ਕਿਰਪਾ ਵਾ।
ਆਹੋ ਨੰਬਰ ਚੱਲੂਗਾ, ਨੰਬਰ ਨੰਬਰ ਨਹੀਂ ਪਤਾ ਲੱਗਾ ਕਿੰਨੀਆਂ ਕੁ
ਇੱਕ ਦੋ
ਹਾਂਜੀ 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 ਹਾਂਜੀ।
ਰਹਿ ਗਈਆਂ, ਉਧਰ ਵੀ ਖੁੱਲੀਆਂ ਏ।
ਲਓ ਜੀ, ਸਿੱਧੀ ਸਿੱਧੀ ਗਾਡਰ
ਪੰਜ ਛੇ
ਇਹ ਦੂਜਾ ਸੂਆ ਆ ਗਈ ਏ,
ਵਰਗੀ, ਬਿਲਕੁਲ ਗਾਡਰ ਵਰਗੀ ਸਿੱਧੀ।
ਇਹ ਛੇ ਨੰਬਰ ਆ, ਸੱਤਵੀਂ ਆ ਗਈ।
ਵੇਖੋ ਜੀ, ਸੱਤ ਸੱਤ ਨੰਬਰ ਤੇ ਆ ਗਏ ਆ ਤੇ ਪਿੱਠ ਪੂਰਾ ਦੇਖੋ ਜੀ।
ਸੱਤ ਛੇ ਛੇ
ਦੂਜਾ ਸੂਆ,
ਛੇ
ਛੇਵੇਂ ਨੰਬਰ ਤੇ।
ਵੱਡੀ ਢੱਡੀ ਇਹ ਵਿਖਾ ਦੇ, ਥਣ ਕੁਆਲਿਟੀ ਚੱਲ ਕਰ ਲਾਂਗੇ, ਥਣ ਕੁਆਲਿਟੀ ਵਿਖਾ ਦੇ ਝੋਟੀ ਦੀ, ਇਹ ਨਸਲ ਵਿਖਾ ਦੇ ਇਹਦੀ ਵੀ ਕੀ ਆ, ਤੇ ਵੱਡੀ ਇਹ ਵੀ ਬੜੀ ਆ ਤੇ ਚੰਗੀ ਬੜੀ ਆ।
ਹਾਂਜੀ, ਥਾਣ ਦੇਖੋ ਸਪੈਸ਼ਲ ਲੱਗਾ ਚਵਾ। ਚਲ ਆਉਂਦੇ ਜਬਨਾ।
ਤੇ ਨਾੜਾਂ ਇੱਧਰ ਵੀ ਵਿਖਾ ਦੇ ਇਹਦੇ ਆਰਡਰ ਤੇ, ਥਣਾਂ ਤੇ ਵੀ ਨਾੜਾਂ ਪੜੀਆਂ ਪਈਆਂ ਨੇ।
ਲਓ ਜੀ, ਇੱਕ ਵਾਰੀ ਫੇਰ ਚੈੱਕ ਕਰ ਲਈ ਕੋਈ ਨਾੜਾ ਨੂੜਾ ਦਾ ਆਰਡਰ ਆ ਗਿਆ, ਨਾੜਾ ਜਿਹੜਾ ਬਿਜਲੀ ਘਰ ਕਹਿੰਦੇ ਆ।
ਮੈਂ ਨਾ ਇੱਥੇ ਇੱਕ ਅੱਧੀ ਨਹੀਂ ਤੇ ਸਾਰੀਆਂ ਨਾੜਾਂ ਵਾਲੀਆਂ ਹੋਣਗੀਆਂ।
ਸਹੀ ਗੱਲ। ਲਿਆ ਤੋਰ ਇੱਧਰ ਨੂੰ ਲਿਆ ਮੇਰਾ ਵੀਰ।
ਹਾਂ ਨਹੀਂ
ਲਓ ਜੀ, ਸਿੰਗ ਕੁਆਲਿਟੀ ਚੈੱਕ ਕਰੇ ਕੋਈ ਤੇ ਸੋਹਣੀ ਸੁਨੱਖੀ ਲੰਬੀ ਲੰਬੀ ਥਣ ਦੇਖੋ ਲੱਗਾ ਨੋਕ ਵਾਲਾ ਥਣ। ਤੇ ਬਾਕੀ ਚਵਾ ਜਿਹੜਾ ਤੁਹਾਨੂੰ ਪਤਾ ਫਾਰਮ ਦੇ ਸੌ ਚੋਂ ਸੌ ਹੀ ਮਿਲਣਾ। ਬਾਈ ਬਿਲਕੁਲ ਆਰਡਰ ਦੇਖੋ ਫਿਟਿੰਗ ਵਾਲਾ, ਤਿੰਨ ਫੁੱਟ ਚੌੜੀ ਆ, ਭਲਵਾਨਾਂ ਵਾਂਗੂ ਤੁਰਦੀ, ਜਿੱਦਾਂ ਭਲਵਾਨ ਨਹੀਂ ਤੁਰਦੇ ਉਹ ਚੀਜ਼ ਆ।
ਚੌੜੀਆਂ ਚੌੜੀਆਂ ਵੇਖ ਲੈ ਕਿੱਦਾਂ ਏ,
ਜਾਂਦੇ ਜਾਂਦੇ ਮੇਰਾ ਵੀਰ, ਜਾ ਜਾਂਦੇ ਜਾਂਦੇ ਚੁੱਪਣਾ ਜਾਂਦੇ ਜਾਣੇ ਦੇ ਜਾਣੇ ਦੇ ਜਾਣੇ ਦੇ। ਲਓ ਜੀ, ਟੌਪ ਕਲਾਸ ਤੇ ਤਿੰਨ ਫੁੱਟ ਚੌੜੀ ਤੇ ਬਾਕੀ ਤੁਹਾਨੂੰ ਪਤਾ ਹੀ ਆ, ਆਰਡਰ ਹੀ ਦੱਸ ਰਿਹਾ ਦੁੱਧ ਦੱਧ ਦੇ ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਜਿਹਨੂੰ ਮਸ਼ੀਨਾਂ ਕਹਿੰਦੇ ਨੇ।
ਲੇਵੇ ਵੇਖ ਲੈ ਕੀ ਲੱਗੇ ਝੋਟੀਆਂ ਨੂੰ ਵਿਖਾ ਦੇ ਹੁਣ ਮੇਰਾ ਭਰਾ, ਕਰਾ ਦੇ ਦਰਸ਼ਨ।
ਹਾਂਜੀ, ਤੇ ਬਾਕੀ ਜਿਹੜਾ ਟਾਈਮ ਚਾਰ ਵਜੇ ਆ ਤੇ ਫਿਰ ਪੂਰੇ ਐ ਸਿੱਧੇ, ਮੈਂ ਗਵਾਂਢੀਆਂ ਘਰ ਪਤਾ ਲੱਗੂ ਜਿਹੜਾ ਚਵਾ
ਕੋਈ ਕੁੰਡੀ ਕੁੰਡੀ ਨਹੀਂ ਹੋਊਗੀ, ਐ ਸਿੱਧੇ ਹੋਣਗੇ ਧਰਤੀ ਨੂੰ ਸੇਕ ਕਰਨ ਵਾਲੇ ਥਣ। ਵੇਲਾ ਨਹੀਂ ਟਾਈਮ ਇੱਕ ਵੇਲਾ ਹੋਰ ਮੇਰਾ ਭਰਾ, ਪਿੱਛੇ ਵੀ ਨਾੜਾ ਨਾੜਾ ਤੇ ਥਣ ਪਸਮਿਆ ਨਹੀਂ ਕੋਈ, ਏਕੜਾ ਨਹੀਂ ਲੱਗਾ ਮੈਂ ਉਹਨੂੰ ਕੋਈ।
ਮੰਨਣ ਵਾਲੀ ਗੱਲ ਸਮਝੀ। ਤੇ ਦੁੱਧ ਕਿੰਨਾ ਸਮਝੀ?
ਦੁੱਧ ਜਿਹੜਾ ਸਚਾਈ ਵਾਲਾ ਦੁੱਧ ਇਹਦੇ ਕੋਲ ਤੇਰਾਂ ਤੋਂ ਸਾਢੇ ਤੇਰਾਂ ਕਿਲੋ ਜਿਹੜਾ ਹੈਗਾ, ਕਹਿਣ ਨੂੰ ਦਿਖਾਵਾ ਪੰਦਰਾਂ ਸੋਲਾਂ ਦਾ, ਗੱਲ ਉਹ ਦੱਸਾਂਗੇ ਜਿਹੜੀ ਹੈਗੀ ਆ, ਜਿਹੜੀ ਹੈਗੀ ਆ।
ਤੇਰਾਂ ਸਾਢੇ ਤੇਰਾਂ ਕਿਲੋ। ਹਾਂਜੀ, ਜਿਹੜੀ ਹੈਗੀ ਆ। ਤੇ ਕਿੰਨੇ ਦੀ ਦੇ ਦੇਣੀ ਫਿਰ?
ਚੰਗੀ ਬੜੀ ਝੋਟੀ, ਮੁੱਲ ਇਹਦਾ ਡੇਢ, ਇੱਕ ਪੰਤਾਲੀ ਦੇ ਦਾਂਗੇ।
ਹਾਂਜੀ।
ਵੇਲਾ ਝੋਟੀ ਬ੍ਰਾਂਡ ਹੀ ਆ।
ਲਓ ਜੀ, ਭਾਅ ਵੇਖੋ,
ਜਾਇਜ਼ ਆ ਤੇ ਬਿਲਕੁਲ ਰੇਟ ਨਾਰਮਲ ਦੇਣੇ ਤੁਹਾਨੂੰ ਦੱਸਾਂ, ਬਿਲਕੁਲ ਨਾਰਮਲ ਆ।
ਇੱਕ ਪੰਤਾਲੀ ਦੀ ਝੋਟੀ, ਪੰਦਰਾਂ ਸੋਲਾਂ ਕਿਲੋ ਦੁੱਧ ਕੱਢਣ ਵਾਲੀ। ਅੱਜ ਤੇਰਾਂ ਸਾਢੇ ਤੇਰਾਂ ਕਿਲੋ ਬਿਲਕੁਲ ਹਾਜ਼ਰ ਦੁੱਧ ਆ ਤੇ ਡੇਢ ਲੱਖ ਮੁੱਲ ਹੈ ਤੇ ਪੰਜ ਹਜ਼ਾਰ ਛੋਟ, ਇੱਕ ਪੰਤਾਲੀ।
ਲੇਵਾ ਲੇਵਾ ਵਿਖਾ ਦੇ ਆ ਝੋਟੀ ਨੂੰ, ਗਏ ਦਰਸ਼ਨ ਕਰਾ ਦੇ।
ਅੱਗੇ ਜੀ
ਇਹ ਸੁਪਰਸਟਾਰ ਆ ਗਈ ਝੋਟੀ ਪਲੂਣ, ਵੱਡੀ ਦਾ ਅੰਤ ਬੰਨੇ ਕੋਈ ਨਹੀਂ।
ਪਲੂਣ ਝੋਟੀ। ਹਾਂਜੀ,
ਜਮਾ ਤੋੜ
ਲਓ ਜੀ, ਤੋੜ ਕੇ ਵਿਖਾ ਰਹੇ ਜੋ ਨਾ, ਤੇ ਇੱਕ ਵਾਰੀ ਤੋੜ ਕੇ ਚੈੱਕ ਕਰਾ ਦੀ।
ਲੇਵਾ ਵਿਖਾ ਦੇ ਤੇ ਪਲੂਣ ਕੱਟੀ ਨੂੰ ਲੇਵਾ ਨਹੀਂ ਇੰਨਾ ਲੱਗਦਾ, ਕਾਲੀਆਂ ਪੈਂਦੀਆਂ ਥੋੜੀਆਂ ਲੰਮੀਆਂ ਲੰਮੀਆਂ ਵਿਖਾ।
ਵੇਖੀ ਵੇਖੀ, ਧਿਆਨ ਧਿਆਨ ਧਿਆਨ। ਲਓ ਜੀ, ਲੰਬੀ। ਹਾਂਜੀ, ਲੰਮੀਆਂ ਕੈਮਰੇ ਥੋੜਾ ਜਿਹਾ ਡਰਦੀਆਂ ਸਰਪੰਚ ਜੀ। ਬਾਕੀ ਇਹ ਲੰਬੀ ਲੰਬੀ ਬਹੁਤ ਆ। ਪਹਿਲਾ ਸੂਆ ਆ ਗਿਆ ਤੇ ਅਡਰ ਵੇਖੋ ਜੀ, ਫਿਟਿੰਗ ਅਡਰ ਆ ਗਿਆ। ਤੇ ਬਾਕੀ ਜਿਹੜਾ ਥਾਣ ਜਿਹੜਾ ਬਿਲਕੁਲ ਫਸਮ ਕੇ ਓਕੇ ਰਿਪੋਰਟਾਂ ਕੱਢ ਜਾਂਦੀ ਆ ਤੇ ਸੌ ਦੇ ਸੌ। ਪਿੱਠ ਪੂਰਾ ਜੇ ਗੱਲ ਕਰੀਏ ਤਿੰਨ ਫੁੱਟ ਚੌੜੀ।
ਹਾਂ, ਹਾਂਜੀ ਹਾਂਜੀ ਹਾਂ ਕੱਚੇ ਹਾਂ।
ਕਿਉਂ ਜੋਬਨ ਜੀ? ਤੇ ਲੈ ਲਿਆਓ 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 ਲਿਆਓ। ਠੰਡੀ ਠੁੰਡੀ ਬਹੁਤ ਹੈ ਜੋਬਨਾਂ ਦਾ।
ਹਾਂਜੀ।
ਹਾਂ, ਬਾਕੀ ਇਹ ਵੀ ਸੋਹਣੀ ਸੁਨੱਖੀ ਤੇ ਅਡਰ ਦੀ ਕੁਆਲਿਟੀ ਬਿਲਕੁਲ ਫਿਟਿੰਗ ਵਾਲੀ ਆ ਗਈ।
ਕੱਦ ਦਾ ਆਂਡੀ ਆ
ਮੈਂ ਨਾ ਫੁੱਲ
ਫੁੱਲ, ਜਿਹਨੂੰ ਜਿਹਨੂੰ ਫੁੱਲ ਜਿਹਨੂੰ ਫੁੱਲ ਲੇਵਾ ਲੇਵਾ ਵਿਖਾ ਦੇ, ਨਾੜਾ ਨਾੜਾ ਇਹਦੇ ਵਿਖਾ ਦੇ ਝੋਟੀ ਦੇ।
ਬੜਾ ਜਿਹਦਾ ਜਿਹਦਾ ਗੱਲ ਨਹੀਂ ਕਰਦੇ ਵੀ ਬਿਲਕੁਲ ਫੁੱਲ ਸਾਈਜ਼, ਉਹ ਚੀਜ਼ ਆ।
ਫੁੱਲ ਸਾਈਜ਼ ਲੇਵਾ ਵੇ ਆ, ਮੂਤਰੀ ਨੂੰ ਚੜੀ ਪਈ ਬਾਂਹ ਜਿੱਡਾ ਲੰਮਾ ਲੇਵਾ ਅੱਗੋਂ ਲੈ ਕੇ ਪਿੱਛੇ ਤੱਕ, ਤੇ ਥਣ ਫੁਲਾ ਕੇ ਬੜਾ ਬੜਾ ਲੰਮਾ ਕਰ ਦੂਗੀ, ਛੋਟਾ ਥਣ ਨਹੀਂ ਰੱਖਦੀ, ਬੜਾ ਬੜਾ ਲੰਮਾ ਥਣ ਕਰ ਦੂਗੀ, ਐ ਪਸਮ ਕੇ ਫੁੱਲ ਕੇ ਥਣ।
ਮੈਂ ਨਾ ਪਿੱਛੇ ਤੱਕ। ਠੀਕ ਹੈ ਸਰਪੰਚ ਜੀ।
ਤੇ ਲੇਵਾ ਲੇਵਾ ਅੱਜ ਦੀ ਡੇਟ ਵਿੱਚ ਦੁੱਧ ਇਹਦੇ ਕੋਲ ਸਾਢੇ ਚੌਦਾਂ ਕਿਲੋ ਚੋਣ ਵਾਲਾ ਦੁੱਧ ਆ, ਚੌਦਾਂ ਤੇ ਚੌਦਾਂ ਦੀ ਔੜ ਤੇ ਦਵਾਂਗੇ, ਸੋਲਾਂ ਦੀ ਗਰੰਟੀ ਦਵਾਂਗੇ ਜੀ, ਸੋਲਾਂ ਕਿਲੋ ਦੁੱਧ ਝੋਟੀ ਚਵਾਊਗੀ।
ਹਾਂਜੀ ਹਾਂਜੀ। ਸਾਢੇ ਚੌਦਾਂ ਕਿਲੋ ਤਿਆਰ, ਚੌਦਾਂ ਦੀ ਔੜ ਤੇ, ਸੋਲਾਂ ਦੀ ਗਰੰਟੀ। ਹਾਂਜੀ,
ਵੱਡੀ ਵੇਲਾ ਕਿੱਡੀ ਆ, ਚੰਗੀ ਬੜੀ ਆ, ਨਾੜਾ ਨਾੜਾ ਬੜੀਆਂ ਆਰਡਰ ਤੇ, ਤੇ ਨਸਲ ਬੜੀ ਆ। ਮੁੱਲ ਇਹਦਾ ਵੀ ਝੋਟੀ ਦਾ ਇੱਕ ਲੱਖ ਸੱਠ ਹਜ਼ਾਰ ਰੁਪਈਆ ਜੀ, ਇੱਕ ਪਚਵੰਜਾ ਦੀ ਝੋਟੀ ਦੇ ਦਾਂਗੇ ਝੋਟੀ ਦੇ, ਇਹਦੀ ਵੀ ਛੋੜੀ ਕਰਾ ਦੇ ਦਰਸ਼ਨ ਫੇਰ।
ਤੇ ਮਾਨਤਾ ਨਾ। ਲਓ ਜੀ, ਪੰਜ ਇਹਦੀ ਵੀ ਛੋੜ ਜੂ, ਇੱਕ ਲੱਖ ਪਚਵੰਜਾ ਹਜ਼ਾਰ ਦੀ। ਤੇ ਬਾਕੀ ਇਹ ਆ ਵੀ ਤੁਹਾਨੂੰ ਇੱਕ ਵਾਰੀ ਝੋਟੀਆਂ ਤੁਹਾਨੂੰ ਫੇਰ ਦਿਖਾ ਦਿੰਦੇ ਆ। ਮਾਨ ਤੁਹਾਡਾ ਤੁਹਾਡਾ ਫੁੱਲ ਹੋਊਗਾ। ਆਓ, ਤਸੱਲੀ ਕਰੋ, ਚੈੱਕ ਕਰੋ, ਪਾਸ ਕਰਨਾ ਤੁਹਾਡਾ ਫਰਜ਼ ਆ। ਫਾਰਮ ਤੇ ਖੁੱਲਾ ਚੈਲੰਜ ਆ, ਜਿੰਨੇ ਯਾਰ ਮਰਜ਼ੀ ਚੁਗੋ, ਦੋ ਡੰਗ ਚੁਗੋ, ਚਾਰ ਡੰਗ ਚੁਗੋ। ਕਿਉਂ ਸਰਪੰਚ ਜੀ, ਗੱਲ ਸਹੀ ਤੇ ਗਲਤ?
ਬੱਚੇ ਵਿਖਾ ਦੇ ਕਿ ਤਾਜ਼ੇ ਬੱਚੇ ਮਗਰ ਬੱਚੇ ਵੇਲਾ
ਲਓ ਜੀ, ਬੱਚੇ ਬਿਲਕੁਲ ਤਾਜ਼ੇ ਜਿਹੇ, ਕੱਟੀਆਂ ਕੱਟਿਆਂ ਦਾ ਸੰਪਰਕ ਸਰਪੰਚ ਹੋਰਾਂ ਨਾਲ ਕਰ ਲਿਓ, ਕਿਉਂਕਿ ਮਾਲ ਜ਼ਿਆਦਾ ਵਾ ਤੇ ਬੱਚਿਆਂ ਦਾ।
ਬਹੁਤੀਆਂ ਕੱਟੀਆਂ ਹੀ, ਇੱਕ ਅੱਧਾ ਕੱਟਾ ਹੀ ਆ।
ਲਓ ਜੀ, ਇੱਕ ਅੱਧਾ ਕੱਟਾ ਹੋਊਗਾ। ਹੋਰ ਸਰਪੰਚ ਜੀ?
ਚੰਗੀਆਂ ਝੋਟੀਆਂ, ਚੰਗੇ ਰਿਕਾਰਡ ਵਾਲੀਆਂ ਵਾ, ਕਹਿਣ ਦੀ ਜੋ ਮਰਜ਼ੀ ਕਰੀਏ।
ਹਾਂਜੀ,
ਇੱਥੇ ਆਓ, ਦੋ ਡੰਗ ਨਹੀਂ ਤਿੰਨ ਡੰਗ ਰਹਿ ਕੇ ਤਸੱਲੀ ਕਰੋ, ਰਹਿਣ ਸਹਿਣ ਦੀ ਸੁਵਿਧਾ ਪੂਰੀ ਆ, ਕਾਹਲੀ ਕੋਈ ਕਰਨੀ ਨਹੀਂ।
ਸੁਵਿਧਾ ਪੂਰੀ।
ਆਹ ਜਿਹੜੀਆਂ ਮੱਝਾਂ ਆਪਣੇ ਹੋਰ ਹੀ ਫਾਰਮ ਤੇ ਖੜੀਆਂ ਅਠਾਰਾਂ ਵੀਹ ਕਿਲੋ ਵਾਲੀਆਂ, ਤੇ ਵੀਹ ਕਿਲੋ ਵਾਲੀ ਮੈਂ ਵੀ ਆਪਣੇ ਕੋਲ ਆਉਣ ਵਾਲੀ ਆ।
ਹਾਂਜੀ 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 ਹਾਂਜੀ
ਬਾਕੀ ਉਹ ਮੱਝਾਂ ਪਾਵਾਂਗੇ ਸਾਰੀਆਂ ਵੀਡੀਓ 'ਚ ਵੀ ਜੀ, ਮਾਲ ਨਹੀਂ ਪੈਂਦਾ ਤਿਆਰ ਹੋ ਗਿਆ ਇੱਕਦਮ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤਾਂ ਮਾਲ ਉਧਰ ਵੀ ਆਪਣਾ ਕਾਫੀ ਖੜਾ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਆਪਣਾ ਪਚਾਨਵੇਂ ਜ਼ੀਰੋ ਸੋਲਾਂ ਤੇ ਅਠਵੰਜਾ ਜ਼ੀਰੋ ਪੰਜਾਹ, ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ।
ਅਠਵੰਜਾ ਜੀ। ਹਾਂਜੀ ਹਾਂਜੀ।
ਆਪਾਂ ਨੂੰ ਵੀ ਜੀ ਸ਼ਹਿਰ ਬਟਾਲਾ ਲਾਗੇ ਪੈਂਦਾ, ਗੁਰਦਾਸਪੁਰ ਆਪਣੇ ਤੋਂ ਕਾਫੀ ਦੂਰ ਆ, ਪੰਜਾਹ ਪਚਵੰਜਾ ਕਿਲੋਮੀਟਰ।
ਲਾਗੇ ਪੈਂਦਾ। ਹਾਂ
ਅਸੀਂ ਬੈਠੇ ਅੰਮ੍ਰਿਤਸਰ ਸਾਹਿਬ ਜੀ ਦੀ ਹੱਦ ਤੇ, ਮਤਲਬ ਸਾਡਾ ਅੰਮ੍ਰਿਤਸਰ ਜ਼ਿਲ੍ਹੇ ਸਾਡੀ ਹੱਦ ਆ, ਮਤਲਬ ਇੱਥੋਂ ਤਿੰਨ ਚਾਰ ਕਿਲੋਮੀਟਰ ਤੇ ਅੰਮ੍ਰਿਤਸਰ ਜ਼ਿਲ੍ਹਾ ਚੱਲ ਪੈਂਦਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਤੇ ਵਿਜ਼ਿਟ ਕਰੋ ਆਣ ਕੇ, ਚੰਗੇ ਟੌਪ ਕਲਾਸ ਦੀਆਂ ਝੋਟੀਆਂ, ਭੂਰ ਛੱਟੇ ਦੀ, ਥਣ ਘੱਟ ਵੱਧ ਦੀ, ਇੱਥੇ ਆ ਤੁਹਾਨੂੰ ਪ੍ਰੋਬਲਮ ਚੀਜ਼ ਦੀ ਸਾਡੀ ਜ਼ਿੰਮੇਵਾਰੀ ਹੋਊਗੀ।
ਹਾਂਜੀ ਹਾਂਜੀ।
ਬਾਕੀ ਪਾਸ ਕਰਨਾ, ਨਰਕ ਪਰਖ ਕਰਨਾ ਤੁਹਾਡਾ ਹੱਕ ਹੈ ਜੀ, ਠੀਕ ਹੈ ਜੀ।
ਸਾਡਾ ਹੱਕ ਹੈ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਵੀ ਇਹਨਾਂ ਨੂੰ ਦੱਸਿਆ ਵਾ, ਤੇ ਆਓ ਇੱਥੇ ਰਹਿਣ ਸਹਿਣ ਦੀ ਸੁਵਿਧਾ ਪੂਰੀ।
ਤਸੱਲੀ ਕਰੋ।
ਸਾਰੇ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।